ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਜੀ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਪਹਿਲਾਂ ਤਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਜੀ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਅੱਜ ਪਹੁੰਚੇ ਹੋਏ ਆ ਜੀ ਸਾਡੇ ਰਿਸ਼ਤੇਦਾਰ। ਰਿਸ਼ਤੇਦਾਰ ਜਾਣੀ ਕਿ ਗੱਲ ਇੱਦਾਂ ਹੋ ਗਈ ਵੀ ਲੇਟ ਹੋ ਗਏ, ਰਾਤ ਅਸੀਂ ਵੀਡੀਓ ਬਣਾਉਣ ਦੇ ਵਿੱਚ ਲੇਟ ਹੋ ਗਏ ਤੇ ਸਮਾਂ ਸਾਡੇ ਕੋਲ ਹੈ ਨਹੀਂ, ਤਾਂ ਕੰਮਾਂ ਕਾਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਜੀ ਬੰਦਾ ਬਿਜੀ ਰਹਿੰਦਾ, ਤਾਂ ਕਰਕੇ ਹੁਣ ਸਮਾਂ ਮਿਲਿਆ ਤੇ ਅਸੀਂ ਕਿਹਾ ਵੀ ਚਲੋ ਤੁਹਾਡੇ ਨਾਲ ਵੀ ਇਹਨਾਂ ਦੀ ਮੁਲਾਕਾਤ ਕਰਾਉਣੀ ਬਣਦੀ ਹੈ ਜੀ। ਤੇ ਚਰਨਜੀਤ ਤਾਂ ਫੁੱਲ ਹੀ ਨਹੀਂ ਸਮਾਉਂਦੀ ਬਾਈ। ਠੀਕ ਹੈ, ਹੌਸਲਾ ਮਿਲ ਜਾਂਦਾ ਹੈ, ਹੌਸਲਾ ਮਿਲ ਜਾਂਦਾ ਜਦੋਂ ਸੱਜੀਆਂ ਖੱਬੀਆਂ ਬਾਹਾਂ ਇਕੱਠੀਆਂ ਹੋਣ, ਫਿਰ ਤਾਂ ਇਹ ਬਸ ਤੁਹਾਨੂੰ ਪਤਾ ਹੀ ਆ, ਟਿੱਚ ਜਾਣਦੇ ਆ ਇਹ ਹੈਂ। ਤੇ ਲਓ ਜੀ, ਪਹਿਲਾਂ ਚਰਨਜੀਤ ਨਾਲ ਕਰਾਉਣਾ ਮੁਲਾਕਾਤ, ਫਿਰ ਉਸ ਤੋਂ ਬਾਅਦ ਦੇ ਵਿੱਚ ਰਿਸ਼ਤੇਦਾਰਾਂ ਨਾਲ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਜਿੱਦਾਂ ਮਨਿੰਦਰ ਡੈਡੀ ਨੇ ਕਿਹਾ ਵੀ ਖੱਬੀਆਂ ਸੱਜੀਆਂ ਬਾਹਾਂ, ਭਾਈਆਂ ਦੇ ਸਿਰ ਤੇ ਫਿਰ ਰਾਜ ਹੁੰਦਾ ਹੈ, ਉਈਓ ਥੋੜੀ ਹੁੰਦੇ ਨੇ, ਹੈ ਨਾ?
ਹੂੰ
ਜਿੱਥੇ ਬਾਪ ਵਰਗਾ ਸਹਾਰਾ ਹੋਵੇ ਫਿਰ ਉੱਥੇ ਤਾਂ ਹੌਸਲਾ ਹੋ ਜਾਂਦਾ ਹੈ।
ਹੋ ਜਾਂਦਾ ਹੈ।
ਬਾਕੀ ਮੇਰਾ ਭਾਈ ਪੁੱਤ ਕਰਮ ਵਾਲਾ ਹੈ, ਦੋਏ ਕਰਮ ਵਾਲੇ ਨੇ। ਮੈਨੂੰ ਤਾਂ ਮੇਰੇ ਭਾਈ ਕੋਲ ਟਾਈਮ ਨਹੀਂ ਹੁੰਦਾ ਨਾ, ਇਹ ਜਿਹਨੂੰ ਬੁਲਾ ਵੀ ਮੈਨੂੰ ਤਾਂ ਮੁੰਡਾ ਕਰਕੇ ਬੁਲਾਉਣਾ ਪੈਂਦਾ, ਪਰ ਇਹ ਕਰਮ ਵਾਲਾ ਹੈ ਤੇ ਭਰਜਾਈ ਨੂੰ ਵੀ ਖਿੱਚ ਲਿਆ ਉਦੋਂ ਫੜਦੇ ਕੇ।
ਦੇਖ, ਮੇਰੀ ਗੱਲ ਸੁਣ ਲਾ, ਇਹ ਹੁਣ ਮੈਂ ਵੀਡੀਓ ਦੇ ਜ਼ਰੀਏ ਚਲੋ ਕਹੂੰਗਾ।
ਹਾਂ।
ਤੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੈ ਤੂੰ ਬਾਈ?
ਹਾਂਜੀ ਹਾਂਜੀ, ਸਭ ਵਧੀਆ ਨੇ।
ਘਰ ਠੀਕ ਹੈ ਤੇਰੇ ਪੇਕੇ? ਚਲੋ ਹਾਂਜੀ ਮਾਤਾ।
ਸਤਿ ਸ੍ਰੀ ਅਕਾਲ ਪੁੱਤ ਸਭ ਨੂੰ, ਚੜ੍ਹਦੇ ਕਲਾ ਚ ਰੱਖਣ ਪੁੱਤ ਮਹਾਰਾਜ ਤੁਹਾਨੂੰ ਵਿੱਚ ਕਿਲੋ ਸਭ ਨੂੰ ਭਲਾ ਕਰ ਸਭ ਦੇ। ਦੇਖੋ ਅੱਜ ਧੀ ਜਵਾਈ ਆਏ ਨੇ ਮੇਰੇ, ਦੇਖੋ ਨਾ ਨੌ ਮੇਰੀ ਆਈ ਹੈ, ਧੀ ਹੈ ਮੇਰੀ ਇਹ।
ਹਾਂ ਹਾਂ, ਧੀ ਆ।
ਹਾਂ ਧੀ ਧੀ ਪੁੱਤ ਆਏ ਨੇ ਮੇਰੇ ਭਾਂਜੇ ਨੂੰ ਆਪਣੇ ਨੂੰ ਆਏ ਨੇ ਭਾਈ। ਬਹੁਤ ਵਧੀਆ ਗੇੜਾ ਲੱਗ ਗਿਆ, ਬਹੁਤ ਵਧੀਆ।
ਖਿਲਾਉਣ ਆਏ ਆ।
ਨਹੀਂ ਇਹ ਆਉਂਦੇ ਨਹੀਂ ਹੈਗੇ, ਬਹੁਤ ਵਧੀਆ ਗੇੜਾ ਲੱਗ ਗਿਆ, ਕਰਮ ਵਾਲਾ ਮੇਰਾ ਦੋਤਾ ਜਿਹਨੇ ਗੇੜਾ ਲਾਇਆ।
ਹਾਂ ਵੀ ਲੱਡੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਹੋਰ ਸਾਰੇ ਠੀਕ ਠਾਕ ਨੇ ਜੀ?
ਇਹ ਨਾ ਜੀ ਵੀਡੀਓ ਪਿੱਛੇ ਬੜਾ ਸਾਊ ਬਣ ਜਾਂਦਾ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਹਿੰਦੇ ਹੋਗੇ ਵੀ ਇਹ ਤਾਂ ਬੋਲਦਾ ਹੀ ਨਹੀਂ ਹੈ।
ਨਾ ਨਾ, ਇਹ ਮਾਣੇ ਮਾਜਰੇ ਦੀ ਮੰਮੀ ਨੂੰ ਪੁੱਛਿਓ ਵੀ ਅਸੀਂ ਆਹ ਗੱਲ ਤੁਸੀਂ ਜਿਹੜੀ ਕਹਿੰਦੇ ਆ, ਇਹ ਮਾਣੇ ਮਾਜਰੇ ਦੀ ਮੰਮੀ ਨੂੰ ਪੁੱਛਿਓ।
ਗੜ ਜਾ, ਖੜ ਜਾ। ਹਾਂ, ਅੱਛਾ, ਵੀ ਲੱਡੂ ਬੋਲਦਾ ਨਹੀਂ।
ਹਾਂ, ਉਹਨੂੰ ਪੁੱਛਿਓ।
ਹਾਂ ਹਾਂ, ਉਹ ਤਾਂ ਕਹੂਗੀ ਬੜਾ ਸਾਊ ਆ, ਪਰ ਕਹਿ ਇੱਕ ਕਹਾਵਤ ਸੁਣੀ ਆ,
ਅਸੀਂ ਬੋਲਦੇ ਨਹੀਂ ਹੈਗੇ?
ਹਾਂ
ਕਹਿੰਦੇ ਰਾਹ ਜਾਂ ਬਾਹ ਪਿਆ ਹੀ ਪਤਾ ਲੱਗਦਾ ਬੰਦੇ ਦਾ, ਔਰ ਜਾਂ ਰਾਹ ਪਿਆ ਵੀ ਇਹ ਕਿੱਥੇ ਜਾਣਾ ਰਾਹ।
ਚੱਲ ਇੰਨਾ।
ਜਿੱਥੇ ਬੋਲਣਾ ਚਾਹੀਦਾ ਉੱਥੇ ਬੋਲਣਾ ਵੀ ਚਾਹੀਦਾ, ਜਿੱਥੇ ਚੁੱਪ ਰਹਿਣਾ ਚਾਹੀਦਾ ਚੁੱਪ ਰਹਿਣਾ ਚਾਹੀਦਾ।
ਹਾਂ, ਸਹੀ ਹੈ।
ਸੱਚੀ ਗੱਲ ਆ ਨਾ ਪੁੱਤ?
ਨਹੀਂ, ਜਿੱਥੇ ਬੋਲਣਾ ਚਾਹੀਦਾ ਉੱਥੇ ਬੋਲਣਾ ਵੀ ਚਾਹੀਦਾ ਔਰ ਜਿੱਥੇ ਸੁਣਨਾ ਉੱਥੇ ਸੁਣਨਾ ਵੀ ਪੈਂਦਾ।
ਸੁਣਨਾ ਵੀ ਚਾਹੀਦਾ।
ਮੈਨੂੰ ਐਂ ਦੱਸ, ਆ ਤੇਰੀ ਘਰ ਵਾਲੀ ਕਈ ਦਿਨਾਂ ਤੋਂ ਵਿਚਾਰੀ ਇੱਕੋ ਹੀ ਗੱਲ ਕਹਿੰਦੀ ਆ ਵੀ ਲੱਡੂ ਮੈਨੂੰ ਚਮਕੌਰ ਸਾਹਿਬ ਛੱਡ ਦੇ, ਮੇਰਾ ਜੀ ਨਹੀਂ ਲੱਗਦਾ, ਵੀ ਮੈਂ ਚਾਰ ਦਿਨ ਰਹਿ ਜਾਵਾਂ।
ਟਾਈਮ ਕਰਕੇ ਇੱਕ ਫਿਰ ਭੈਣ ਕੋਲ ਜਾਣਾ ਹੁੰਦਾ ਪਹਿਲੀ ਵਾਰ ਕਢਾਣੀ ਹਜੇ।
ਹਾਂ,
ਭੈਣ ਕੋਲ ਜਾਣਾ ਕਢਾਣੀ ਪਹਿਲੀ ਵਾਰ ਚਾਹ ਪੀਣ, ਉਹਦੇ ਕਰਕੇ ਸਾਡੇ ਕੋਲ ਟਾਈਮ ਵੀ ਨਹੀਂ ਲੱਗਿਆ ਡਿਊਟੀ ਕਰਕੇ। ਹੁਣ ਰਾਤ ਦੇ ਲੋ ਮੈਂ ਉਰੇ ਆ ਗਿਆ, ਛੁੱਟੀ ਕਰਨ ਵਿੱਚ ਮੈਨੂੰ ਕਿੰਨਾ ਉਹ ਹੋਇਆ, ਕਿਉਂਕਿ ਬੰਦੇ ਨਵੇਂ ਲੱਗੇ ਹੋਏ, ਨਵੇਂ ਕਰਕੇ ਔਖਾ ਹੋ ਜਾਂਦਾ। ਤੇ ਪੱਕੀ ਡਿਊਟੀ ਉਹ ਕਢਾਇਆ, ਇੱਕ ਦੇ ਕਦੇ ਹੋ ਕੇ ਛੁੱਟੀ ਹੋ ਗਈ।
ਇਹਨਾਂ ਨੇ ਛੇ ਸੱਤ ਮਹੀਨੇ ਵਿਆਹ ਨੂੰ ਹੋ ਗਏ ਤੁਹਾਡੀ, ਇਹਨਾਂ ਦੀ ਗੱਲ ਕੱਟਣ ਲੱਗੀ, ਇਹਦੇ ਮਾਹੀ ਕਰਕੇ ਕੰਮ ਖਰਾਬ ਹੋ ਗਿਆ।
ਹਾਂ,
ਹੁਣ ਇੰਨੀ ਲੇਟ ਚਾਹ ਹੋ ਗਈ, ਭੈਣ ਨੂੰ ਵੀ ਸਭ ਕੋਲ ਘੁੰਮ ਗਿਆ ਵੀ ਮੇਰੇ ਕੋਲ ਕਦ ਆਉਣਾ। ਹੁਣ ਰਾਤ ਉਰੇ ਰਹਿ ਪਏ, ਮੈਂ ਰੱਖ ਲਏ ਜਾਂਦੇ ਜਾਂਦੇ, ਕਿਉਂਕਿ ਆਪਾਂ ਉੱਧਰ ਤੋਂ ਲੇਟ ਆਏ, ਭੈਣ ਦਾ ਭੈਣ ਉਹਨੇ ਇਹੋ ਜਿਹੇ ਗੋਬਰ ਆਇਆ ਤਾ ਨਾ।
ਹੂੰ ਹਾਂ,
ਤੇ ਫਿਰ ਭੈਣ ਦਾ ਸਵੇਰੇ ਫੋਨ ਆ ਗਿਆ ਕਢਾਣੀ ਦਾ, ਕਹਿੰਦੀ ਇੱਥੇ ਹੀ ਰਹਿਣ ਨੂੰ ਟਾਈਮ ਹੈ ਇਹਨਾਂ ਕੋਲ, ਮੇਰੇ ਕੋਲ ਚਾਹ ਪੀਣ ਨੂੰ ਵੀ ਟਾਈਮ ਨਹੀਂ।
ਤੈਨੂੰ ਮੈਂ ਤੈਨੂੰ ਮੈਂ ਇੱਕ ਸੌ ਦੀ ਸੁਣਾ ਦਿੰਦਾ ਚਰਨਜੀਤ।
ਹਾਂਜੀ।
ਦੇਖ ਵੀ ਗੱਲ ਆ ਜਾਂਦੀ ਆ ਖਾਣੇ ਦਾਣੇ ਤੇ, ਜਿਹਦੇ ਜਿੱਥੇ ਮੋਹਰ ਲੱਗੀ ਆ ਉੱਥੇ ਹਰ ਹੀਲੇ ਬੰਦੇ ਨੂੰ ਸੋਚ ਨਹੀਂ ਹੁੰਦੀ ਮੈਂ ਜਾਣਾ, ਪਰ ਉਹ ਚਲੇ ਜਾਂਦਾ,
ਹਾਂ,
ਆਪੇ ਆਪੇ
ਇਹਨਾਂ ਨੇ ਲੰਘ ਜਾਣਾ।
ਕਿਉਂਕਿ ਇਹਦਾ ਲੇਖਾ ਵਿੱਚ ਲਿਖਿਆ ਹੋਇਆ ਉੱਥੇ ਦਾਣਾ ਪਾਣੀ।
ਇਹ ਆਪਣੇ ਉੱਧਰ ਘਰ ਚਲੇ ਗਏ ਮੰਮੀ ਉਹਨਾਂ ਨੂੰ ਮਿਲਣ ਮਾਣੇ ਮਾਜਰੇ, ਇਹ ਆਪਾਂ ਟੱਕਰ ਕੇ ਤਾਂ ਆਪਾਂ ਇਹਨਾਂ ਨੂੰ ਮੋੜ ਲਿਆ, ਨਹੀਂ ਇਹਨਾਂ ਨੇ ਆਪਾਂ ਨੂੰ ਉੱਥੇ ਹੀ ਮਿਲ ਲੈਣਾ ਸੀ।
ਹਾਂ, ਤੂੰ ਕੌਣ ਹੁੰਦੇ ਆ ਮੋੜਨ ਵਾਲੀ? ਇਹਨਾਂ ਦੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਤਾਂ
ਨਹੀਂ, ਇੱਕ ਗੱਲ ਕਰ, ਇਹਨਾਂ ਨੇ ਲੰਘ ਵੀ ਜਾਣਾ ਸੀ, ਮੈਨੂੰ ਇੰਨਾ ਪਤਾ ਸੀ, ਕਿਉਂਕਿ ਉਹਨੂੰ ਕੰਮ ਬਹੁਤ ਜ਼ਰੂਰੀ, ਉਹਨੇ ਨਹੀਂ ਸੀ ਰੁਕਣਾ, ਉਹਦੇ ਬਹੁਤ।
ਫੇਰ ਕਹਿੰਦੀ ਲੰਘ ਜਾਣਾ ਤਾਂ। ਤੂੰ ਇਹ ਗੱਲ ਕਹਿ ਵੀ ਗਾਹਾਂ ਮਨਿੰਦਰ ਦੇ ਡੈਡੀ ਵੀ ਜਿਹੜੇ ਬੰਦੇ ਤੇ ਖਾਣਾ ਦਾਣਾ ਲਿਖਿਆ ਹੋਇਆ ਨਾ, ਉਹਨੇ ਹਰ ਹੀਲੇ ਖਾਣਾ ਹੀ ਖਾਣਾ ਹੈ।
ਹਾਂ, ਇਹ ਤਾਂ ਗੱਲ ਹੈਗੀ ਆ। ਫਿਰ ਕਿੰਨੇ ਜਣਿਆਂ ਨੇ ਘੇਰ ਲਿਆ, ਮੈਂ ਘੇਰਿਆ, ਮਾੜੇ ਮਾਜਰੇ ਮੰਮੀ ਨੇ ਵੀ ਕਹਿਤਾ, ਫਿਰ ਉਧਰ ਮਾਮੇ ਦੇ ਮੁੰਡੇ ਨੇ ਵੀ ਰੋਕ ਲਿਆ, ਫਿਰ ਤੁਹਾਨੂੰ ਰੁਕਣਾ ਹੀ ਪੈਣਾ ਸੀ।
ਇਹ ਕੌਣ ਦਾ ਰੁਕਣ ਵਾਲਾ? ਫੇਰ ਉਹ ਇੱਥੇ ਗੱਲ ਆ ਜਾਂਦੀ ਆ।
ਹਾਂ, ਚੱਲ ਬਾਕੀ ਖਾਣੇ ਦਾਣੇ ਦੀ ਗੱਲ ਤਾਂ ਹੈ।
ਹਾਂ, ਜਿੱਥੇ ਖਾਣਾ ਹੀ ਪੈਣਾ ਬੰਦਾ।
ਇਹ ਦਾਣੇ ਤੇ ਮੋਹਰ ਆ ਚੁੱਕ ਲੈਣਾ।
ਜੇ ਮੇਰੀ ਗੱਲ ਸੁਣ ਨਾ ਹੁੰਦੀ ਤੂੰ ਰੋਕ ਨਹੀਂ ਸੀ ਸਕਦੀ, ਪਰ ਇਹਨਾਂ ਦੇ ਖਾਣੇ ਦਾਣੇ ਪਰ ਅੱਜ ਮੋਹਰ ਲੱਗੀ ਹੋਈ ਤੀ।
ਮੈਂ ਤਾਂ ਬਹੁਤ ਰੋਕਿਆ ਵੀ ਮੇਰੇ ਕੋਲ ਰੁਕੇ ਨਹੀਂ, ਮਾਰ ਕੇ ਸਾਲਾ ਉਹ ਗਏ ਹੋ ਗਏ, ਮੈਂ ਬਹੁਤ ਰੋਕਿਆ।
ਹੂੰ।
ਫਿਰ ਦੇ ਮਰੂ ਨੇ
ਚਲੋ ਤੇ
ਲੰਘ ਜਾਂਦੀ ਉਹ ਬਾਹਰ ਤੱਕ ਲੰਘ ਦੀ।
ਗਏ।
ਉਹ ਮਰੂ ਦਾ ਫੋਨ ਆ ਗਿਆ, ਕਹਿੰਦਾ ਮੈਂ ਬੁਲਾਉਣ ਅੱਗੇ ਬਾਤ ਕਰੀ, ਕਹਿੰਦਾ ਮੈਂ ਮੁੰਡੇ ਨੂੰ ਮਿਲ ਕੇ ਜਾਣਾ।
ਹੂੰ, ਫਿਰ ਉਹ
ਮਤਲਬ ਆਪਾਂ ਘਰ ਨੂੰ ਘੁੰਮ ਚੱਲਦੇ ਹਾਂ, ਮੁੰਡੇ ਨੂੰ ਮਿਲ ਕੇ ਨਿਕਲ ਚੱਲਾਂਗੇ। ਮੈਂ ਤਾਂ ਮੁੰਡੇ ਨੂੰ ਮਿਲਣ ਲਈ, ਮੁੰਡੇ ਨੂੰ ਬੁਲਾ ਕੇ ਲੈ ਕੇ ਚੱਲ ਮੈਨੂੰ।
ਚੱਲ।
ਮੈਂ ਫਿਰ ਚੱਲ ਚੱਲਦੇ ਹਾਂ।
ਪਿਆਰ ਦੀ ਗੱਲ ਆ।
ਕਹਿੰਦੀ ਮੈਂ ਚੁੱਪ ਕੀਤੀ ਹੋਈ ਸੀ, ਕਹਿੰਦੇ ਇਹਨੇ ਸਾਨੂੰ ਚੁੱਪ ਕਰਤਾ।
ਹੋਰ ਕੀ, ਮੈਂ ਸੱਚੀ ਕਹਿੰਦੀ ਆ, ਮੈਂ ਇਹ ਸੋਚ ਕੇ ਆਈ ਸੀ ਸਰਪ੍ਰਾਈਜ਼ ਦਊਂਗੀ ਜਾ ਕੇ, ਮੈਨੂੰ ਸਰਪ੍ਰਾਈਜ਼ ਮਿਲ ਗਿਆ ਤਾਂ।
ਅੱਛਾ, ਵੀ ਕਿਸੇ ਨੂੰ ਦੱਸਣਾ ਨਹੀਂ ਹੈ।
ਹਾਂ,
ਬੜੀ ਸਰਪ੍ਰਾਈਜ਼ ਦੇਖ ਕੇ ਸਾਡੇ ਸਰਪ੍ਰਾਈਜ਼ ਤਾਂ ਅਸੀਂ ਆਏ ਦੇ ਦਿੰਦੇ ਹੁੰਦੇ ਆ, ਅਸੀਂ ਕੋਈ ਸਲਾਹ ਨਹੀਂ ਬਣਾਈ।
ਹਾਂ,
ਨਹੀਂ, ਉਹਨਾਂ ਉਹਨਾਂ ਦਾ ਵੀ ਭੈਣ, ਉਹਨਾਂ ਦਾ ਇੱਕ ਦਿਨ ਆਉਣ ਦਾ ਪਹਿਲਾ ਚਾ- ਦਿਨ ਸੀ, ਉਹ ਵੀ ਵਿਚਾਰੇ ਫਿਰ ਨਿਆਣਿਆਂ ਦੇ ਪੇਪਰ ਕਰਕੇ ਦੂਏ ਦਿਨ ਆਏ ਨੇ, ਨਹੀਂ ਤਾਂ ਸਾਨੂੰ ਤਾਂ ਦੇ ਹੀ ਦੇਣਾ ਸੀ, ਉਹਨਾਂ ਨੇ
ਹੈਪੀ ਮੁੰਡੇ ਦਾ।
ਹਾਂ ਹਾਂ, ਉਹਨਾਂ ਨੇ ਪਰਸੋਂ
ਪਰਸੋਂ ਆ ਕੇ ਮੁੜ ਜਾਣਾ ਸੀ, ਤੇ ਸਾਨੂੰ ਮਿਲੇ ਜਾਣਾ ਸੀ ਤੇਰਾ ਸਰਪ੍ਰਾਈਜ਼।
ਹੂੰ,
ਨਹੀਂ ਆਹ ਸਰਪ੍ਰਾਈਜ਼ ਇਹ ਆ ਵੀ ਬੰਦਾ ਨਾ ਟਾਈਮ ਕੱਢ ਕੇ ਪਹੁੰਚ ਜਾਂਦਾ ਹੈ ਨਾ।
ਹਾਂ, ਪਹੁੰਚ ਜਾਣਾ ਸਹੀ ਗੱਲ।
ਦੁੱਖ ਸੁੱਖ ਦੇਖੋ ਬੰਦੇ ਦੇ ਦੋ ਹੀ ਪਹਿਲੂ ਆ, ਦੁੱਖ ਔਰ ਸੁੱਖ ਆਉਂਦਾ ਰਹਿੰਦਾ, ਪਰ ਬੰਦਾ ਖੜ ਜਾਂਦਾ ਕਿ
ਭੈਣ ਭਾਈ ਉਹੀ ਹੁੰਦਾ। ਹੁਣ ਮੇਰੀ ਗੱਲ ਕੱਲ ਮੈਂ ਦਿਲ ਚ ਕਹਿੰਦੀ, ਮੈਂ ਕਿਹਾ ਹਾਏ ਜੇ ਸੰਦੀਪ ਭੈਣੇ ਆ ਜਾਵੇ ਮਾੜੀ ਹੈਲਪ ਕਰਾਉਣ, ਪਤਾ ਨਹੀਂ ਭਾਈ ਰੱਬ ਨੇ ਕਿੱਥੋਂ ਤੋਂ ਮਿਸ ਕਾਲ ਮਾਰੀ।
ਉਹ ਜਦੇ ਪਹੁੰਚ ਗਏ।
ਆ ਜਦੇ ਹਾਜ਼ਰ, ਜਦੇ ਹਾਜ਼ਰ। ਚੱਲ ਬੰਦਾ ਇੰਨਾ ਹੀ ਮਾੜੇ ਮੋਟੇ ਨੇ ਹੱਥ ਵਟਾਤਾ, ਰੋਟੀ ਪਾਣੀ ਪਾ ਕੇ ਦਿੱਤੀ, ਪਰ ਹੈ ਤਾਂ ਉਹ ਵੀ ਬਿਮਾਰ ਸੀ, ਪਰ ਉਹਨੇ ਹਿੰਮਤ ਕਰੀ ਹਨਾ।
ਹਿੰਮਤ ਤਾਂ ਬਹੁਤ ਕਰਦੀ ਆ ਉਹ ਹਿੰਮਤ ਕਰਦੀ ਉਹ।
ਤੇ ਬਾਕੀ ਕੋਲ ਗੈਸਟ ਦੇ ਬੰਦਾ ਬਹਿ ਜਾਂਦਾ ਹੈ, ਹੁਣ ਮੈਂ ਸਾਡੇ ਹਾਂ, ਫਿਰ ਵਿੱਕੀ ਵੀਰ ਜੀ ਬੈਠਾ ਰਿਹਾ ਉਹਨਾਂ ਕੋਲ, ਤੇਰਾ ਭਾਜੀ ਵੀਡੀਓ।
ਹਾਂ, ਉਹ ਗੱਲਾਂ ਲੱਗੀ ਕਰਨ ਹਨਾ। ਹਲੇ ਪਤਾ ਕਿਆ ਗੱਲ ਆ, ਫਿਰ ਅਗਲਾ ਕਹਿੰਦਾ ਵੀ ਅਸੀਂ ਇੰਨੀ ਦੂਰ ਤੋਂ ਆਏ ਆ,
ਹਾਂ
ਵੀ ਆਪ ਕੋਲ ਨਹੀਂ ਬੈਠ ਜਾਣਾ।
ਵੀ ਪਿਆਰ ਮੁਹੱਬਤ ਆ, ਵੀ ਕੋਈ ਦੇਖੋ ਲੈਣ ਦੇਣ ਦਾ ਨਹੀਂ। ਅਗਲਾ ਕਹਿੰਦਾ ਵੀ ਸਾਡੇ ਕੋਲ ਖੁਸ਼ ਹੋ ਕੇ ਬੈਠੇ, ਸਾਡੇ ਨਾਲ ਵੀ ਦੁੱਖ ਦੀਆਂ ਗੱਲਾਂ
ਹਾਂ,
ਚੱਲ ਹੁਣ ਉਹ ਮੁੰਡੇ ਨੇ ਭਾਬੀ ਵਿੱਕੀ ਨੇ ਸੋਹਣੀਆਂ ਗੱਲਾਂ ਕਰੀਆਂ ਉਹਨਾਂ ਨਾਲ
ਕਰੀਆਂ, ਹਾਸੇ ਦੀਆਂ ਕਰੀਆਂ। ਹਾਂ, ਬੈਠੇ ਰਹੇ।
ਵਧੀਆ ਚਾਹ ਪਾਣੀ ਵੀਰ ਜੀ ਨੇ, ਫਿਰ ਰੋਟੀ ਪਾਣੀ, ਫਿਰ ਸੇਵਾ ਵੀ ਉਹਨਾਂ ਦੀ ਵਧੀਆ ਕਰੀ, ਗੱਲਬਾਤ ਵੀ ਕਰੀ, ਕਿਉਂਕਿ ਬੰਦਾ ਏਡੀ ਦੂਰ ਚੱਲ ਕੇ ਆਉਂਦਾ ਮੰਮੀ, ਬੰਦਾ ਐਂ ਹੁੰਦਾ ਦੁੱਖ ਸੁੱਖੇ ਹੁੰਦਾ, ਇੱਥੇ ਵੀ ਕੁਝ ਵੀ ਨਹੀਂ ਲੈ ਕੇ ਜਾਣਾ ਹੈਗਾ।
ਫੇਰ ਫੇਰ ਹਾਂ, ਇਹੀ ਹੁੰਦਾ, ਹੋਰ ਕਿਆ ਕਹਿੰਦੇ
ਹਨਾ। ਮੈਂ ਹਜੇ
ਹੂੰ।
ਉਹ ਕੱਪੜੇ।
ਕਹਿਣ ਲੱਗ ਗਈ, ਇਹ ਕਹਿੰਦੇ ਕਹਿੰਦੇ ਵੀ ਵਿੱਕੀ ਵੀਰ ਜੀ ਕਹਿੰਦੇ ਆਪਾਂ, ਮੈਂ ਕਿਹਾ ਵੀਰ ਜੀ ਨੇ ਆਉਂਦੀ ਸਾਰ ਕਿਹਾ ਵੀ ਚਰਨਜੀਤ ਕਿੱਥੇ ਆ? ਮੈਂ ਕਿਹਾ ਤੂੰ ਇਹ ਦੇਖ ਲੈ ਵੀ ਹੁਣ ਉਹਨਾਂ ਨੂੰ ਬੁਲਾਇਆ ਕਿਹਨਾਂ ਨੇ ਆ।
ਹੂੰ ਹੂੰ ਹੂੰ।
ਇਹ ਪਿਆਰ ਦੀ ਗੱਲ ਹੁੰਦੀ ਆ, ਘਰ ਚ ਐਲੀ ਲੱਲੀ ਛੱਲੀ ਫਿਰਦੀ ਆ, ਫਿਰ ਆਏ ਹੁੰਦਾ ਹੈ।
ਉਹ ਗੱਲ ਪਿਆਰ ਸਮਝੀ
ਭੈਣ ਭਾਈ
ਬਾਅਦ ਵਿੱਚ ਬਾਹਰ
ਨਹੀਂ।
ਦਾ ਭਾ- ਪਿਆਰ ਹੁੰਦਾ ਹੈ।
ਨਹੀਂ ਦਿਸਿਆ, ਬਾਹਰ
ਇਹ
ਪਤਾ ਕਿਆ,
ਨਹੀਂ ਦਿਸਿਆ।
ਭਾਈ ਮੈਨੂੰ ਜ਼ਿਆਦਾ ਨਹੀਂ ਉਹ ਘੱਟ ਦੀ ਦੇਖਿਆ।
ਪਹਿਲਾਂ ਮੈਂ ਮੰਨ ਗਿਆ, ਮੈਂ ਮੰਨ ਗਿਆ।
ਪਰਸੋਂ ਮੈਂ ਨੇਤਰ ਵੀਰ ਜੀ ਨੂੰ ਯਾਦ ਕਰਿਆ, ਉਹ ਕਹਿੰਦੇ ਵੀਰ ਜੀ ਬਹੁਤ ਟਾਈਮ ਹੋ ਗਿਆ ਉੱਧਰ ਤੇ ਹੀ ਮੁੜ ਜਾਓ, ਜਦੇ ਹਾਜ਼ਰ, ਸਹੁੰ ਲੱਗੇ ਜਦੇ ਹਾਜ਼ਰ ਵੀਰ ਜੀ।
ਨਹੀਂ ਮੇਰੇ ਜਦੇ ਆ ਗਿਆ
ਸੁਣ ਲੈ ਗੱਲ, ਇਹ ਵੀ
ਜਾਂਦਾ ਜਾਂਦਾ ਹੀ ਕਹਿੰਦਾ ਮੈਂ ਦੁੱਧ ਨਹੀਂ ਪੀਣਾ, ਚਾਹ ਨਹੀਂ ਪੀਣਾ, ਰੋਟੀ ਖਾਧੀ ਆ। ਮੈਂ ਕਿਹਾ ਵੀਰ ਜੀ ਚਾਹ ਪੀ ਲੈ, ਬਹੁਤ ਅੱਗਾ ਬਿਠਾ ਲਿਆ।
ਚਾਹ ਪਿਲਾਈਏ, ਦੁੱਧ ਪਿਲਾਇਆ,
ਫਿਰ ਤੁਸੀਂ ਕਹੇ ਕਿ ਮੈਂ ਦੋ ਮਿੰਟ ਚ, ਕਹਿੰਦਾ ਚੱਲ ਨਹੀਂ ਉੱਧਰ ਨਹੀਂ ਮਾਂ ਵੀਰ ਜੀ ਬਹਿ ਜਾ, ਫਿਰ ਵੀ ਘੰਟਾ ਲਾ ਗਏ।
ਦੁੱਧ ਪਿਲਾਇਆ ਜੀ।
ਮੇਰੀ ਗੱਲ ਸੁਣੋ।
ਇਹ ਪਿਆਰ ਦੀ ਗੱਲ ਹੁੰਦੀ ਆ, ਮਨਿੰਦਰ ਵੀ
ਮਿੱਠੇ ਲੈ ਲਈ
ਗੱਲ, ਹਾਂ
ਮੰਨਦਾ ਨਾ ਤੂੰ।
ਦੁੱਧ ਭਰ ਭਰ ਕੇ।
ਹਾਂ, ਪਿਆਰ ਦੀ ਗੱਲ ਹੁੰਦੀ ਆ।
ਹਾਂ
ਹੁਣ ਮੈਂ ਤੇਰੀ ਗੱਲ ਸੁਣ ਲਾ ਧਿਆਨ ਨਾਲ। ਹੁਣ ਤੂੰ ਪਹਿਲਾਂ ਵਿੱਕੀ ਵੀਰ ਨਾਲ ਦੀ ਆਪਾਂ ਤੇਰੀ ਗੱਲ ਪਰ ਗੱਲ ਆਪਾਂ ਛੇੜਦੇ ਆ।
ਹਾਂ
ਉਹਨਾਂ ਨੂੰ ਪਤਾ ਹੈ ਵੀ ਦੇਖ ਚਰਨਜੀਤ ਜੀ ਹੋਊਗੀ ਹੈ, ਰੋਟੀ ਪਾਣੀ, ਚਾਹ ਪਾਣੀ।
ਹੂੰ ਇਹ ਨਹੀਂ ਖਾਣ ਪੀਣ ਦਾ ਨਹੀਂ ਬੰਦਾ ਪੁੱਛਦਾ, ਉਹਨੇ ਕਾਹਤੇ ਕਰਿਆ ਨਹੀਂ, ਇੰਨੇ ਜਣੇ ਖੜੇ ਤੇ ਉਹਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਵੀਰ ਜੀ ਵੀ ਚਰਨਜੀਤ ਵੀ ਤਾਂ ਉਰੀ ਹੋਊਗੀ, ਉਹਨੇ ਕਿੱਥੇ ਜਾਣਾ ਹੈ, ਉਹ ਕਿੱਥੇ
ਹਾਂ, ਨਹੀਂ ਸਮਝਦੀ ਨਹੀਂ।
ਹਾਂ
ਛੁੱਟੀ ਜਾਂਦੀ ਹੈ। ਇਹ
ਓ
ਉਹ ਉਹਦੀ ਬਣਦੀ ਦੀ ਗੱਲ, ਉਹਦੀ ਟੌਰ ਦੀ ਬਣਦੀ ਤਾਂ ਕਰਕੇ ਆ।
ਪਿਆਰ ਦੀ ਗੱਲ ਹੁੰਦੀ ਆ। ਜਿਵੇਂ ਹੁਣ ਮੇਰਾ ਭਾਈ ਆਉਂਦੇ ਸਾਰੇ ਕਹੂਗਾ ਵੀ ਮੇਰੀ ਭੈਣ ਕਿੱਥੇ ਹੈ ਵੇ, ਫਿਰ ਉਹਨਾਂ ਨੂੰ ਵੀ ਤਾਂ ਸਾਡੀ ਭੈਣ ਨਹੀਂ ਦਿਖਦੀ।
ਇਹਦੀ ਅੱਖ ਤੇ ਜਿਹੜੀ ਜ਼ਿਆਦਾ ਹੋਈ ਵੀ ਲਾਲ ਲਾਲ
ਇੱਕ ਨੇ
ਇਹ ਸ਼ੁਰੂ ਤੋਂ ਹੀ ਆ।
ਆਖੀ ਦੇ ਇੱਥੇ।
ਹਾਂ, ਇਹ ਨਿਸ਼ਾਨ ਕਹਿੰਦੇ ਹੌਲੀ ਹੌਲੀ ਜਾਣਾ, ਇਹ ਤੇ ਜਾਮ ਨੂੰ ਹੀ ਆ,
ਹੌਲੀ ਹੌਲੀ ਜਾਣਾ ਨਾਣੇ, ਸੱਚੀ ਗੱਲ ਆ ਨਾਣਿਆ ਨਾ ਲੱਤਾਂ ਮਾਰ
ਕਹਿੰਦੇ ਹੌਲੀ ਹੌਲੀ ਜਾਣਾ ਇਹ।
ਤੁਸੀਂ ਤੁਸੀਂ ਬਲੌਗ ਸ਼ੁਰੂ ਕਰਨ ਲੱਗੇ, ਤੁਹਾਡੇ ਬਲੌਗ ਦਾ ਕਿਆ ਬਣਿਆ ਬਾਈ?
ਪਾ ਕਰ ਲੱਤਾਂ। ਸਾਡਾ ਪਨੀਰ ਅੱਧੇ ਵਿੱਚ ਘਰ ਰਹਿ ਗਿਆ ਜੀ।
ਨਹੀਂ ਮੈਂ ਕਿਹਾ ਮੇਰੇ ਖਾਸੇ
ਹਾਂ, ਸਾਨੂੰ
ਕੱਚਾ ਰਹਿ ਗਿਆ ਸੀ, ਉਹ
ਹਜੇ
ਸਬਸਕ੍ਰਾਈਬਰ
ਦੇਖਿਆ ਦੇਖਾਂਗੇ।
ਸ਼ੁਰੂਆਤ ਚੱਲ ਰਹੀ ਹੈ।
ਉਹ ਤੁਹਾਨੂੰ ਜੀ ਅਸੀਂ ਵੀਡੀਓ ਕੱਟ ਕੇ ਦਿਖਾਵਾਂਗੇ, ਇਹਨਾਂ ਦੀ ਸਟਾਰਟਿੰਗ ਬੜੀ ਤਕੜੀ ਸੀ।
ਨਹੀਂ, ਅਸੀਂ ਇਹਨਾਂ ਨੂੰ ਕਿਹਾ ਵੀ ਦੇਖੋ ਹੁਣ ਜਿਵੇਂ
ਹਾਂਜੀ ਉਹ ਤਾਂ ਹਾਂਜੀ
ਪਹਿਲੀ ਪਹਿਲੀ ਵਾਰ ਹੁੰਦਾ
ਉਹਦੀ ਸੱਟ ਵੀ ਹਾਂ,
ਹਾਂਜੀ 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 ਹਾਂਜੀ
ਹੈ ਇੱਕ ਨਾ, ਹੌਲੀ ਹੌਲੀ ਹੋਊਗਾ।
ਹੌਲੀ ਹੌਲੀ ਨਵੀਂ, ਹੌਲੀ ਹੌਲੀ ਹਿੰਮਤ ਕਰੋ, ਹਿੰਮਤ
ਪਤਾ ਕਿਆ, ਸੁਣ ਮੇਰੀ ਗੱਲ, ਕਦੇ ਵੀ ਕਦੇ ਵੀ ਆਪ ਕੰਮ ਕਰ ਲਈ, ਆਪਣਾ ਕੰਮ ਆਪਾਂ ਨੂੰ ਸਹੀ ਲੱਗਦਾ ਹੀ ਲੱਗਦਾ। ਦੂਜਾ ਬੰਦਾ ਗਲਤੀ ਕੱਢਦਾ ਹੁੰਦਾ ਵੀ ਤੇਰੇ ਕੰਮ ਦੇ ਵਿੱਚ ਆ ਗਲਤੀ ਆ।
ਤਾਂ ਹੀ ਪਤਾ ਲੱਗਦਾ।
ਜੇ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰੋਗੇ ਤਾਂ ਹੀ ਅਗਲਾ ਤੁਹਾਨੂੰ ਵੀਡੀਓ ਦੇ ਵਿੱਚ ਨੁਕਸ ਕੱਢੂਗਾ ਤੁਹਾਡੇ, ਤਾਂ ਹੀ ਪਤਾ ਲੱਗੂ,
ਜੇਕਰ ਉਹ ਆਪਾਂ ਨੂੰ ਦੱਸਣਗੇ ਵੀ ਹਾਂ ਤੁਹਾਡੀ ਇੱਥੇ ਗਲਤੀ, ਤਾਂ ਆਪਾਂ ਅੱਗੇ ਨੂੰ ਸੁਧਾਰ ਕਰੂੰਗੀ।
ਸੱਚੀ ਗੱਲ ਹੈ।
ਹੂੰ ਸਹੀ ਗੱਲ ਆ।
ਤਾਂ ਸੁਧਾਰ ਕਰੂੰਗੇ। ਹੁਣ ਜਿਵੇਂ ਆ ਕਹਿੰਦਾ ਗ੍ਰੇਵੀ ਬਣਾਉਣ ਲੱਗੇ ਤੇ ਗ੍ਰੇਵੀ ਇਹਨਾਂ ਨੇ ਪਹਿਲਾਂ ਹੀ ਧਰਤੀ ਜੀ, ਦੱਸਿਆ ਹੈ ਨਹੀਂ ਵੀ ਆਪਾਂ ਨੇ ਕਿਆ ਬਣਾਉਣਾ ਵਿੱਚ।
ਹਾਂ।
ਫਿਰ ਉੱਪਰ ਤੇ ਜੀ ਕਹਿੰਦਾ ਨਵੀਂ ਬੇਲੀ ਬੈਠੀ ਦੀ, ਕਹਿੰਦਾ ਹੁਣ ਕੜਛੀ ਲੱਗੀ ਹੋਈ ਹੈ ਫੇਰਨ,
ਪਰ ਅਸੀਂ ਇੰਨੇ ਜੋਗੇ ਹੈ ਨਹੀਂ ਜਿਹਦੇ ਲਈ ਗੱਲ ਤੇ ਕਰ। ਧੰਨਵਾਦ ਨੇਤਰ ਵੀਰ ਜੀ ਦਾ ਜਿਹਨੇ ਸਾਨੂੰ ਭਾਈ ਰੋਟੀ ਪਾਇਆ, ਇੱਥੇ ਤੱਕ
ਇੱਥੇ ਤੱਕ ਪਜਾਇਆ।
ਨਹੀਂ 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 ਰੱਖ।
ਬਚਾਇਆ। ਇੱਕ ਦੂਜੇ ਦੇ ਸਹਾਰੇ ਨਾਲੇ ਬੰਦਾ ਆਉਂਦਾ ਤੇ ਉਹ ਵੀ ਸਾਨੂੰ ਦੱਸ ਦਿੰਦੇ, ਅੱਜ ਵੀ ਦੱਸਦੇ ਨੇ, ਪਰ ਉਹਨਾਂ ਦਾ ਫਰਜ਼ ਵੀ ਆ, ਭਾਵੇਂ ਬੰਦਾ ਜਿੱਡਾ ਮਰਜ਼ੀ
ਦੱਸ ਦਿੰਦੇ ਕਿਸੇ ਗਲਤੀ ਤੇ ਦੱਸ ਦਿੰਦੇ ਵਿਚਾਰੇ।
ਪਰ ਪਰ ਇਹ ਵੀ ਗੱਲ ਆ ਚਰਨਜੀਤ, ਜਿਹੜਾ ਮੂਹਰਲਾ ਬੰਦਾ ਨਾ ਉਹਦੇ ਵਿੱਚ ਵੀ ਸਹਿਣ ਸ਼ਕਤੀ ਚਾਹੀਦੀ ਆ
ਬੜਾ ਹੋ ਜਾਵੇ ਪਰ ਛੋਟਾ ਹੀ ਰਹਿੰਦਾ।
ਹੂੰ।
ਵੀ ਮੈਂ ਜੇ ਗਲਤ ਆ ਮੈਨੂੰ ਇੱਥੋਂ ਕਿਹਾ ਮੈਂ ਸਹਿ ਲਵਾਂ ਔਰ ਮੈਂ ਅਮਲ ਕਰ ਲਵਾਂ। ਹੁਣ ਇਹ ਥੋੜੀ ਆ ਕਿਆ ਕਾ
ਮੰਨਦੇ ਹੋ ਤੁਸੀਂ ਇਹ ਗੱਲ ਨੂੰ ਗੱਲ ਨੂੰ ਵੀ ਸਹਿ ਲਵਾਂ ਮੈਂ ਅਮਲ ਕਰਾਂ ਚੀਜ਼ ਤੇ, ਇਹ ਤੁਹਾਡੇ ਪਤੋਂ।
ਸਹੀ, ਜੇ ਗਲਤ ਨੂੰ ਗਲਤ ਵਾਸਤੇ ਇਹ ਥੋੜੀ ਵੀ ਜੇ ਹੁਣ ਇਹਦੀ ਗਲਤੀ ਨਹੀਂ ਮੈਂ ਇਹਨੂੰ ਟੁੱਟ ਕੇ ਪਈ ਜਾਵਾਂ।
ਚੱਲ ਕੋਈ ਨਾ ਨਾ ਨਾ
ਇਹ ਕਿਆ ਕਹੂਗਾ ਵੀ ਮੈਂ ਦੱਸ ਕਿਆ ਕਰਨਾ, ਆਪਾਂ ਆਪਣੇ ਘਰ ਨੂੰ ਚੱਲੀਏ।
ਮੈਂ ਫੋਨ ਚੱਕਣਾ ਤੁਹਾਡਾ।
ਹੈਂ,
ਕਹਿੰਦਾ ਮੈਂ ਤੁਹਾਡਾ ਫੋਨ ਨਹੀਂ ਚੱਕਣਾ ਜੀਜੇ, ਤੁਸੀਂ ਟੁੱਟ ਕੇ ਪਾਉਂਗੇ।
ਹਾਂ ਵੀ ਮੈਂ ਕਿਆ ਕਰਨਾ ਹਨਾ।
ਨਾ ਨਾ
ਨਹੀਂ ਚੱਲ, ਜਿੱਥੇ ਨਾ ਪਿਆਰ ਆ ਉੱਥੇ ਬੰਦਾ ਇੱਕ ਦੀਆਂ ਦੋ ਕਹਿ ਵੀ ਸਕਦਾ।
ਕਹਿ ਵੀ ਜਾਂਦਾ
ਸੁਣ ਲਿਆ ਕਰ ਤੂੰ।
ਕੁਹਾ ਵੀ ਸਕਦਾ।
ਐ ਚਾਰ ਕਹਿੰਦਾ ਉਹ ਸੁਣ ਲਿਆ ਕਰ।
ਨਾ ਨਾ ਸੁਣਦੇ ਐ ਨਾ ਤੂੰ ਕਹੇ ਤੂੰ ਉਨਿਓ ਨਾ ਮਾਰੀ ਜਾਇਆ ਕਰ।
ਸੁਣ ਲੈ, ਹਾਂ ਇਹਨਾਂ ਦਾ ਘਰ ਵਿਚੋਲਾ ਕੋਲ ਬੈਠਾ ਹੈ।
ਹਾਂ ਬਗਾ ਮੇਰੀ ਗੱਲ ਸੁਣ, ਇੱਕ ਗੱਲ ਦੱਸ ਮੈਨੂੰ, ਇੱਕ ਗੱਲ ਦੱਸ ਮੈਨੂੰ ਵੀ ਜਦੋਂ ਧੀ ਆਪਣਾ ਘਰ ਛੱਡ ਕੇ ਉਹ ਆ ਜਾਂਦੀ ਆ, ਆ ਜਾਂਦੀ ਆ ਨਾ ਆਪਣੇ ਉਹ ਸਹੁਰੇ ਆ ਜਾਂਦੀ ਆ, ਉਹਨੂੰ ਫੇਰ ਵੀ ਲੱਗ ਜਾਂਦੇ ਆ ਕਹਿਣ ਤੂੰ ਬਗਾਨੀ, ਤੇ ਜਦੋਂ ਆਪਣੇ ਪੇਕੇ ਘਰ ਚ ਹੁੰਦੀ ਉੱਥੇ ਵੀ ਤੂੰ ਬਗਾਨੀ ਆ ਧੀਏ, ਤੈਂ ਬਗਾਨੇ ਥਾਂ ਜਾਣਾ ਹੈ।
ਯਾ ਕਰ ਆ ਕੰਮ ਨਹੀਂ ਆ, ਇੱਕ ਕਰ ਪੁੱਤ।
ਇਹਨਾਂ ਦਾ ਅਸਲੀ ਘਰ ਕਿਹੜਾ ਹੈ? ਇਹਨਾਂ ਦਾ ਅਸਲੀ ਘਰ ਕਿਹੜਾ ਹੈ? ਹੈਗਾ ਕੋਈ?
ਤਾਂ ਅਸਲੀ ਤਾਂ ਸਾਰੇ ਵੀ ਇੱਕੋ ਹੀ ਹੈ।
ਨਹੀਂ। ਇਹ ਮੰਮੀ ਪਤਾ ਕੀ ਗੱਲ ਹੈ, ਇਹ ਸੱਚੀਆਂ ਗੱਲਾਂ ਇਹ ਵੀ ਜਿਹਨੇ ਆਪਣਾ ਘਰ ਪਰਿਵਾਰ
ਗੱਲਾਂ ਐ ਹਸੀਆਂ ਵੀ ਸਾਡੇ ਧੀ ਪੁੱਤ ਕੋਈ ਗਲਤੀ ਨਾ ਕਰ ਬੈਠੇ ਵੀ ਧੀਏ ਤੈਂ ਬਗਾਨੇ ਘਰ ਜਾਣਾ, ਤੂੰ ਆਈਕਨ ਨਹੀਂ ਇੱਕਲ ਕਰ।
ਆ ਦੇਖ ਨਾ ਬਗਾਨੇ ਘਰ ਜਾਣਾ ਹੈ,
ਹਾਂ ਹਾਂ, ਜੇ ਤੂੰ
ਦੇਖੋ ਐ ਤਾਂ ਵੱਜਦਾ ਹੈ,
ਹਨਾ ਹਨਾ।
ਜੇ ਤੂੰ ਮੇਰੀ ਗੱਲ ਮੇਰੀ ਗੱਲ ਸੁਣ, ਜੇ ਤੂੰ ਕੋਈ ਕੋਈ ਗਲਤੀ ਕਰੇਗੀ, ਗੱਲ ਕਹੂ ਮਾਂ ਕੰਜਰੀ, ਮਾਂ ਮਾਂ ਤਾਂ
ਦੇਖਿਆ ਤੁਹਾਡੇ ਘਰ ਹੁੰਦੇ ਸਾਰੇ।
ਤੂੰ ਮੇਰੀ ਗੱਲ ਨਹੀਂ ਸਮਝੀ।
ਨਹੀਂ, ਗੱਲ ਤਾਂ ਸੁਣ, ਮਾਂ ਮੈਂ ਤਾਂ ਸਮਝਾ ਦਿੰਦੇ ਸੀ ਕੁੜੀਆਂ ਨੂੰ ਵੀ ਭਾਈ ਆਪਣੇ, ਹਾਂ
ਪਹਿਲਾਂ ਮੈਨੂੰ ਐ ਪਹਿਲਾਂ ਮੇਰੀ ਗੱਲ ਨਹੀਂ
ਨਹੀਂ
ਫਿਰ ਵੀ ਘਰ
ਸਮਝਦੀ ਮੰਮੀ।
ਮੰਮੀ, ਤੇ ਤੇ ਇਹਨਾਂ ਦਾ ਕਹਿਣ ਦਾ ਮਤਲਬ ਸਾਡਾ ਤਾਂ ਆਪਣਾ ਤਾਂ ਕੋਈ ਘਰੇ ਨਹੀਂ ਹੈਗਾ,
ਕੁੜੀਆਂ ਦਾ ਤਾਂ ਕੋਈ ਘਰ ਨਹੀਂ
ਘਰ ਹੈਗਾ,
ਨਾ ਸਹੁਰੇ ਨਾ ਪੇਕੇ,
ਹੈ,
ਹੈਗਾ ਹੈਗਾ।
ਮੁੰਡਿਆਂ ਦੇ ਸਾਰੇ ਨੇ।
ਸਾਰੀ ਉਮਰ ਸਾਰੀ ਉਮਰ ਘਰ ਦੇ ਵਿੱਚ ਕੱਢ ਦੇਣੀ ਆ,
ਹੂੰ
ਹੂੰ।
ਹੂੰ ਉਹ ਤਾਂ ਤੁਹਾਡਾ ਘਰ ਹੈਗਾ।
ਹੈਨਾ?
ਮੁੰਡਿਆਂ ਨੇ ਤਾਂ ਸਾਰੀ ਉਮਰ ਬਾਹਰ ਹੀ ਕੱਢ ਦੇਣੀ ਆ।
ਫੇਰ ਕਹਿਣਾ ਵੀ ਪੁੱਤਾਂ ਦਾ ਘਰ ਆ।
ਹਾਂ, ਪਤਾ ਨਹੀਂ।
ਪੁੱਤਾਂ ਲੈ ਕੇ ਮੁੰਡਿਆਂ ਨੇ ਸਾਰੀ ਉਮਰ ਬਾਹਰ ਕੱਢ ਦੇਣੀ ਆ, ਕਮਾਉਂਦੇ ਲੰਘ ਜਾਂਦੇ ਸਾਰੀ ਦਿਹਾੜੀ ਕਮਾਉਂਦੇ।
ਚਲੋ
ਉਹ
ਮੈਂ ਵੀ ਦੇਖੋ,
ਨਹੀਂ ਫੇਰ ਹੋਰ ਕਿੱਥੇ ਭੇਜੋ?
ਫਿਰ ਵੀ ਲਾਉਣਾ ਤੁਹਾਡਾ ਹੀ ਵੱਜਦਾ ਹੈ।
ਖੜ ਜਾ, ਕੌਣ ਕਮਾਊ ਫਿਰ?
ਮੁੰਡੇ ਨੇ ਤਾਂ ਸਾਰੀ ਸਾਰੀ ਉਮਰ ਕਮਾਉਣ ਚ ਲੰਘ ਜਾਂਦੀ ਆ ਬੰਦੇ ਦੀ
ਕੌਣ ਕਮਾਊ?
ਉਹ ਤਾਂ ਕੋਈ ਆ
ਵੀ, ਕਮਾਈ ਜਾਓ ਕਮਾਈ।
ਕੌਣ ਕਮਾਊ?
ਐ ਤਾਂ ਬਰਾਬਰ ਹੀ ਹੁੰਦੇ ਆ।
ਕੌਣ ਕਮਾਊ ਕੌਣ?
ਆ ਸੂਟ ਸਿਉਣਾ, ਆ ਚੀਨੀ ਲੈ ਕੇ ਆਉਣੀ ਆ, ਆਹ ਚਾਹ
ਨਾ ਵਿਆਹ
ਇਹ ਤਾਂ
ਪੱਤੀ ਆ।
ਉਹ ਤਾਂ ਸਭ ਕੁਝ
ਖਰਚੇ ਤਾਂ ਹੁਣ
ਅੱਛਾ
ਕਰਨਾ ਪੈਂਦਾ,
ਚਾਹੀਦੇ ਨੇ।
ਅੱਛਾ, ਖੜ ਜਾ,
ਕਰਨੇ ਪੈਂਦੇ ਆ। ਇਹ ਜਿਹੜੇ ਖਰਚੇ ਨਾ ਕਰੋ ਬੰਦੇ ਨੂੰ ਪਤਾ ਹੀ ਲੱਗਦਾ।
ਜਦ ਹੈ ਨਹੀਂ ਜਦ ਕਹਿੰਦੇ ਮੇਰੇ ਖਰਚੇ ਵਧਾਓ।
ਘਰ ਕੌਣ ਵਧਾਊਗਾ ਬਾਈ ਥੋੜਾ?
ਨਹੀਂ, ਬੰਦੇ ਨੂੰ ਪਤਾ ਹੀ ਲੱਗਦਾ ਕੀ ਖਰਚੇ ਨੇ ਫਿਰ, ਪਤਾ ਤਾਂ ਪਤਾ ਕਬੀਲਦਾਰੀ ਚ ਪਤਾ ਲੱਗਦਾ ਵੀ ਕਬੀਲਦਾਰੀ ਕਿਆ ਹੁੰਦੀ,
ਹਾਂ, ਬੰਦੇ ਨੂੰ ਪਤਾ ਹੀ ਨਹੀਂ ਜਾਂ ਲੱਗਣਾ।
ਵਰਤ ਰੱਖਣਾ ਚਾਹੀਦਾ ਸਾਲ
ਕਿੱਥੇ ਤੋਰਨਾ ਉਹ।
ਨਹੀਂ ਜਾਂ ਤਾਂ ਤੂੰ ਕਹਿੰਦੇ ਮੇਰੇ ਖਰਚੇ ਦੀ ਤੀ ਹੈਗੇ, ਹੁਣ ਤੇਰੇ ਖਰਚੇ ਵਧਾਤੇ, ਹੁਣ ਤੂੰ ਐ ਲੱਗ ਗਿਆ ਕਰਨ।
ਸਾਲ ਖੰਡ ਵਰਤ ਵੀ ਰੱਖਣਾ ਚਾਹੀਦਾ।
ਹੈਂ, ਕਾਲਾ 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 ਬੱਤ।
ਸਾਲ ਖੰਡ ਵਰਤ ਵੀ ਰੱਖਣਾ ਚਾਹੀਦਾ ਬੰਦੇ ਨੂੰ। ਵਿੱਚ ਇਹ ਇੱਕ ਲਿਖਿਆ ਲਿਖਣਾ ਚਾਹੀਦਾ ਦੀ ਕਾਗਜ਼ 'ਚ, ਇੱਕ ਸਾਲ ਖਾਣਾ ਚਾਹੀਦਾ, ਇੱਕ ਸਾਲ ਖਾਣਾ ਨਹੀਂ ਚਾਹੀਦਾ, ਢਿੱਡ ਘਟਾਉਣਾ ਚਾਹੀਦਾ ਬੰਦਾ।
ਬੰਦੇ ਵੀ ਬੰਦਾ ਵੀ ਨਾ ਰੱਖੇ, ਕੱਲੀ ਟੀਵੀ ਨਾ, ਬੰਦਾ ਵੀ ਨਾ ਰੱਖੇ।
ਹੂੰ
ਨਾ ਤੂੰ ਕਿਹੜਾ ਮੋਟੀ ਆ, ਤੈਨੂੰ ਘਟਾਉਣਾ ਚਾਹੀਦਾ, ਤੇਰਾ ਵੇਟ ਵੱਧਦਾ ਲੱਗਦਾ ਹੁਣ।
ਹਾਂ, ਆਪ ਨੂੰ ਦੇਖ ਲੈ ਤੂੰ, ਸਾਨੂੰ ਪਤਾ ਵੀ ਜਿੱਥੇ ਤੂੰ ਟਾਚ ਮਾਰਦਾ ਉਹਨੂੰ।
ਇਸੇ ਕਰਕੇ ਵਧੀ ਜਾਂਦਾ
ਹਾਂ
ਹਾਂ, ਇਹ ਸੁਣੀ ਜਾਂਦੀ ਹੈ ਬੈਠੀ, ਜੇ ਮੈਂ ਬੋਲ ਪਤਾ ਫਿਰ ਇਹ ਮੇਰੀ ਬੇਇੱਜ਼ਤੀ ਕਰ ਲੈਂਦੀ ਆ।
ਨਾ ਵਿਚੋਲਾ ਦੇ ਨਾਲ ਦੇ।
ਹਾਂ
ਮੈਂ ਕਾਹਨੂੰ ਬੇਇੱਜ਼ਤੀ ਕਰਨੀ ਆ?
ਮੇਰੇ ਨਾਲ ਜਾਣਾ, ਉਹਨੂੰ ਪਤਾ ਨਹੀਂ ਮੂਹਰੇ ਨਹਿਰ ਆਉਂਦੀ ਸੜਕ ਵਿੱਚ।
ਨਾ ਤੇ ਤੂੰ ਸਿੱਟ ਕੇ ਦਿਖਾ ਚਾ।
ਲੈ, ਐਵੇਂ ਕਿਵੇਂ ਛੱਡ ਦੂੰਗਾ ਤੂੰ ਇਹਨੂੰ?
ਤੇਰੀ ਉਹ ਜਾਨ ਨਿਕਲ ਜਾਣੀ ਆ।
ਹਾਂ
ਨਿਕਲ ਜਾਣੀ ਤੇਰੇ ਚਾਹੀਦਾ ਹੈ। ਨਾਲੇ ਅਸੀਂ ਬੱਠੇ ਨੂੰ ਸਿੱਟ ਕੇ ਦਿਖਾ।
ਹਾਂ, ਤੇਰੀ ਉਹ ਜਾਨ ਨਿਕਲ ਜਾਣੀ ਹੈ, ਗੱਲ ਪੱਕੀ ਕਹੀ ਹੈ ਇਹਨੇ, ਪਤਾ ਨਹੀਂ।
ਹਾਂ ਰਾਜੀ ਰਹੋ, ਸਿੱਖਣੇ ਹੱਸਦੇ ਖੇਡਦੇ ਰਹੋ।
ਮਹਾਰਾਜ ਹੱਥ ਸੁੱਖ ਰੱਖੇ ਪਰਮਾਤਮਾ ਸਭ ਨੂੰ ਭਾਈ
ਹਾਂ
ਹੁਣ ਤਾਂ ਚੱਲ ਬਈ ਫਾਇਦਾ ਹੋ ਜਾਣਾ, ਮੇਰੇ ਸਾਲੇ ਲੰਘੇ ਨਾ ਬਾਹਰ।
ਰਾਜੀ।
ਲੈ।
ਹੂੰ
ਐਪਲ ਦਾ ਫੋਨ ਭੇਜਣਾ ਮੇਰੇ ਘਰ ਨੂੰ।
ਤੂੰ ਨਾ ਵੀ ਕਿਹਾ ਕਿ ਤੇਰੇ ਮੂੰਹ 'ਚ ਕੀ ਸ਼ੱਕਰ, ਤੇਰੇ ਕਹੇ ਦੀ ਚੱਲ ਜਾਵੇ ਮੇਰਾ ਭਾਈ,
ਹਾਂ,
ਤੇਰੇ ਏਅਰਪੋਰਟ ਤੇ ਵੀਡੀਓ ਬਣਾ ਕੇ ਲੈ ਕੇ ਆਉਣੀ ਆ।
ਵਧੀਆ ਗੱਲ ਆ, ਹੌਸਲਾ ਹੀ ਹੋਊਗਾ।
ਤੁਹਾਡੇ ਮੂੰਹ 'ਚ ਕੀ ਸ਼ੱਕਰ ਹੈ? ਕੀ ਸ਼ੱਕਰ ਕੀ ਤੁਹਾਡੇ ਮੂੰਹ 'ਚ ਰਸਗੁੱਲਾ ਪਾਉਂਗੀ ਜੇ ਮੇਰੇ ਭਾਈ
ਉਹ ਸਾਫ
ਏਅਰਪੋਰਟ ਤੇ ਵੀਡੀਓ ਕਿਹੜੀ ਬਣਾ ਕੇ ਲੈ ਕੇ ਆਉਣੀ ਗਾਣੇ ਵਾਲੀ ਫਿਰ?
ਚਲੇ ਗਿਆ ਵਾ।
ਕੋਈ ਨਾ ਬਣਾ ਦੂੰਗੇ, ਫਾਇਦਾ ਹੀ ਹੋਊਗਾ ਜੇ ਕਿਸੇ ਦੇ ਭੈਣ
ਜਿਹਦੀ ਮਰਜ਼ੀ ਬਣਾ ਲਓ।
ਦੇਖ, ਕਿਸਮਤ ਦਾ ਨਹੀਂ ਪਤਾ
ਭਾਈ ਜਾਊਗਾ।
ਮੈਨੂੰ ਪੈਸੇ ਅੱਧੇ ਦਿਆ ਕਰਨੇ ਆ।
ਹੁੰਦਾ, ਕਿਸਮਤ ਦਾ ਨਹੀਂ ਪਤਾ ਹੁੰਦਾ ਕਿਹੜੇ ਮੋੜ ਪਰ ਪਲਟ ਜਾਂਦੀ ਆ,
ਹਾਂ,
ਸਹੀ ਗੱਲ ਹੈ ਜੀ।
ਸਮਝ ਗਿਆ? ਕਿਸੇ ਨੂੰ ਟਾਚ ਨਾ ਮਾਰੋ।
ਨਾ ਨਾ ਜਾਣਾ ਸੀ ਜੀ, ਮਜ਼ਾਕ ਨਹੀਂ ਕਰਦਾ, ਜਾਣਾ ਜਾਣਾ ਨਹੀਂ ਹੈਗਾ, ਇੰਟਰਵਿਊ ਦੇ ਗਿਆ ਇਹ, ਜਾਣਾ ਉਹਨੇ।
ਹਾਂ, ਟਾਚ ਨਾ ਮਾਰੋ।
ਚੱਲ ਕੋਈ ਨਾ, ਕਦੇ
ਤੇ
ਉਹਨੇ ਕਿਹਾ ਕਹਿੰਦਾ
ਛੋਟੀ ਮੋਟੀ ਕੰਟਰੀ 'ਚ ਸਹੀ, ਚ ਜ਼ਿਆਦਾ ਬੜੀ ਚ ਨਹੀਂ।
ਜਾਣਾ ਹੈ।
ਨਾ ਛੋਟੀ ਜਿਹੀ ਜਾਊ ਪਹਿਲਾਂ, ਫਿਰ ਉਹਨੇ ਕਿਹਾ ਕਹਿੰਦਾ ਦੋ ਐਪਲ ਵਾਲਾ ਫੋਨ ਭੇਜਣਾ, ਇੱਧਰ ਵੀ ਐਪਲ ਹੋਵੇ, ਇੱਧਰ ਵੀ ਐਪਲ ਹੋਵੇ।
ਹਾਂ, ਕੋਈ ਨਾ ਕੋਈ ਕੋਈ ਨਾ, ਫੇਰ ਕਿਆ ਹੁੰਦਾ।
ਹੂੰ, ਚੰਗਾ ਦੋ ਵਾਲੇ ਤਾਂ ਉੱਪਰ
ਹਮ,
ਠੀਕ।
ਹੁਣ
ਬਾਹਰ ਤਾਂ।
ਦੇਖ,
ਜੇ ਐਪਲ ਦੇ ਨਹੀਂ ਫਿਰ ਕਿਤੇ ਰੋਟੀ ਨਹੀਂ ਖਾਂਦੇ ਬਾਜੇ ਆ। ਤੈ ਲੈ ਕੇ ਦੇਣਾ, ਚਾਹੇ ਐਪਲ ਦਾ ਲੈ ਦੇ ਚਾਹੇ ਦੂਆ, ਕਿਤੇ ਕਰਦੀ ਆ।
ਹਾਂ, ਉਹਦੇ ਹੱਥਾਂ ਵੱਲ ਦੇਖਣ ਲੱਗਿਆ ਹੋਇਆ ਹੈ, ਸ਼ਾਲਾ ਭੇਜੂਗਾ।
ਲੈ ਲਾ ਵੀ ਐਪਲ ਦਾ ਤੇ ਕਹਿੰਦੇ ਲੈ।
ਹਾਂ, ਮੈਂ ਤਾਂ ਲੈ ਲੈਣਾ।
ਹਾਂ
ਰਾਜੀ ਰਹੇ, ਆਪਣੀ ਰੋਟੀ ਕਮਾਉਣ ਚੱਲੇ ਵਿਚਾਰਾ।
ਇਹਨੇ ਹੁਣ ਪ੍ਰੋਮਿਸ ਕੀਤਾ ਹੋਇਆ ਵੀ ਮੈਂ ਤੈਨੂੰ ਆਈਫੋਨ ਦਵਾਉਣਾ ਹੀ ਦਵਾਉਣਾ।
ਧੀਆਂ ਧੀਆਂ ਜਿੰਨਾ ਮਰਜ਼ੀ ਮਾਪੇ ਦਾ, ਧੀਆਂ ਦਾ ਨਹੀਂ ਮੁੱਕਦਾ ਹੁੰਦਾ।
ਹਾਂ
ਧੀਆਂ ਦਾ ਦੇਣ ਮੁੱਕਦਾ ਹੀ ਸਾਰੀ ਉਮਰ।
ਹਾਂ,
ਧੀ ਮੁੱਕ ਜਾਂਦੀ, ਮਾਂ ਪਿਓ ਦਾ ਨੀ ਦੇਣ ਮੁੱਕਦਾ।
ਸਹੀ ਗੱਲ ਹੈ। ਦੇਖੋ, ਇੱਕ ਗੱਲ ਇਹ ਵੀ ਹੈ, ਕਹਿੰਦੇ ਧੀਆਂ ਨੂੰ ਦਿੱਤਾ ਤਾਂ ਦਾਨ ਹਰਾ ਹੁੰਦਾ ਹੈ, ਹਨਾ,
ਦਾਲ
ਉਹ
ਵੀ ਸਭ ਤੋਂ ਬੜਾ ਦਾਨ ਆ।
ਪਰ ਐਡਾ ਵੀ ਨਾ ਮੂੰਹ ਅੱਡੋ ਐਪਲ ਦੇ ਫੋਨ ਆ ਜਾ ਗਿਆ ਹੈ ਨੀ ਵਿਚਾਰਾ, ਪਹਿਲਾਂ ਹੀ ਐਪਲ ਦੀ
ਲੈ ਨੌ ਵਜੇ ਨੌ ਵਜੇ
ਇਹ ਵਾ
ਕਿਹਦੀ ਗੱਲ ਕਰਦੇ ਆ?
ਰੱਖਦਾ ਫਿਰ। ਮੈਂ ਲੱਡੂ ਦੀ ਗੱਲ ਕਰਦੀ, ਪਹਿਲਾਂ ਫਰਮਾਇਸ਼ ਰੱਖਦਾ।
ਸਾਰੇ।
ਪਹਿਲਾਂ ਮੈਨੂੰ ਇੱਕ ਗੱਲ ਦਾ ਤਾਂ ਜਵਾਬ ਦੇ ਦੇ, ਇਹ ਧੀ ਆ?
ਕੌਣ?
ਇਹ ਹਾਂ, ਇਹ ਧੀ ਆ?
ਨਾ ਉਧਰ ਵੀ ਕਹੀ ਜਾਂਦਾ। ਆਹੋ, ਵੀ ਉਹੀ
ਇਹਦਾ ਨਹੀਂ, ਮੈਂ ਗੱਲ ਕਰਦਾ ਵੀ ਧੀਆਂ ਨੂੰ ਦਿੱਤਾ।
ਮੈਂ ਤੁਹਾਡੀ ਗੱਲ ਤਾਂ ਮੰਨ ਗਈ।
ਜੇ ਹੁਣ ਮੇਰੀ ਗੱਲ ਸੁਣ, ਧੀ ਨੂੰ ਹੁਣ ਸੂਟ ਭੇਜਿਆ, ਹੁਣ ਕਿਆ ਇਹਦੇ ਨਾਲ ਇਹਨੂੰ ਵੀ ਸੂਟ ਜਨਾਨੀ ਵਾਲੇ ਭੇਜ ਦਈਏ?
ਹਾਂ, ਦੂਆ ਭੇਜ ਦੇ ਬੰਦੇ ਵਾਲਾ।
ਐਵੇਂ ਕਿਵੇਂ ਭੇਜ ਦਈਏ?
ਲੈ ਫਿਰ ਇੱਕ ਕੱਲਾ ਕੱਲਾ ਨਹੀਂ ਭੇਜ ਸਕਦੇ,
ਦੇਣਾ ਤਾਂ ਧੀ ਨੂੰ ਆ। ਬ- ਕ-
ਕੱਲਾ ਨਹੀਂ ਦਿੰਦੇ ਫਿਰ ਧੀ ਨੂੰ ਵਿਆਹ ਦੇ ਵਾਸਤੇ।
ਕੱਲਾ ਨਹੀਂ ਭੇਜ।
ਨਾਲ ਕੰਬਲ ਲਾਜੂ, ਨਾਲ ਕੰਬਲ ਲਾਜੂ, ਕੋਈ ਪੱਗ ਲੱਗ ਜੂ।
ਕਾ ਕਾ ਦੇ ਲੈ, ਉਹ ਵੀ ਤਾਂ ਸਿਆਲ ਲੈ ਕੱਲੀ ਪੱਗ ਲੈ ਲਾਉਂਦੇ ਨੀ ਕੋਈ।
ਲੈ, ਹਾਂ, ਕਿ ਬਹੁਤ
ਨਾ, ਜੋੜਾ ਜੋੜਾ ਲਾਉਂਦੇ ਨੇ।
ਜੋੜਾ
ਬਹੁਤ ਹੋਵੇ ਜੋੜ, ਛੱਟ ਦਾ ਲੱਗ ਜੂ, ਪੈਂਟ ਦਾ ਲੱਗ ਜੂ।
ਹੂੰ, ਲੱਗੂ ਤਾਂ ਸੀ।
ਲੈ ਚੱਲ।
ਅਸੀਂ ਉਹ ਜੋੜੇ ਲੱਗਦੇ ਨੇ।
ਜਾਣ ਦੋ ਚਲੋ ਫਿਰ ਦੋ ਆ ਗਿਆ।
ਨਾ, ਅਸੀਂ ਨਹੀਂ ਭੇਜਦੇ ਤੁਹਾਨੂੰ, ਇਹ ਤਾਂ ਤੁਸੀਂ ਆਪਣੇ ਨਾਲ।
ਪਤਾ ਕਾਹ ਤੋਂ ਜਾਣਾ? ਅਹ ਇਹਨਾਂ ਨੇ ਜੂਨ ਜਦ ਜਦ ਸੈਂਡਲ ਦਵਾ ਕੇ ਲੈ ਕੇ ਜਾਣਾ।
ਨਾ।
ਕਾਲੇ ਦਵਾਇਆ ਹੋਇਆ ਤੈਨੂੰ ਲੋਡ ਕਰਾ ਕੇ ਦੇ ਜਾਂਦੇ।
ਨਾ ਦਵਾ ਦੀ, ਕੋਈ ਨਾ, ਫਿਰ ਕਿਆ ਹੋ ਗਿਆ, ਲੈਣੀ ਹੈ ਜਿਹੜੀ ਚੀਜ਼ ਲੈਣੀ ਹੈ ਜੀ, ਤੇ ਚੀਜ਼ ਬਿਨਾਂ ਨਹੀਂ ਸਰਦਾ।
ਚੱਲ ਖਵਾ ਕੇ ਦਵਾ ਦੂੰਗਾ ਯਾਰ ਇਹਨੇ ਲੈ ਵੀ ਨਾ ਨਹੀਂ ਜਦ
ਪਤਾ ਗਰਮੀ ਆ ਗਈ, ਪੰਜਾਬੀ ਜੁੱਤੀ ਨਹੀਂ ਪੈਂਦਾ।
ਇਹਨੇ ਕਿਸ਼ਤ ਭਰਾਉਣੀ ਹੈ।
ਲੈ ਉਹ ਯਾਰ ਕਿਸ ਤਰ੍ਹਾਂ ਗੱਲ ਨਹੀਂ ਹੈਗਾ ਮਾਤਾ, ਲੈ ਲਵੇ ਠੀਕ ਆ, ਬੰਦਾ ਦਬਾ ਦੇ ਬੰਦਾ ਉਹ ਲੈ, ਸੈਂਡਲ ਵਾਲੀ ਗੱਲ ਨਾ ਵੀ ਸੈਂਡਲ ਦਾ ਤੂੰ ਲੈ ਲਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਇੱਕ ਦੁਕਾਨ ਤੋਂ ਲੈਣੀ ਨਹੀਂ, ਉਹ ਕਦੇ ਉਹ ਦੁਕਾਨ ਚ ਵੜ ਜਾ, ਕਦੇ ਉਹ ਦੁਕਾਨ ਚ, ਉਹ ਮੈਂ ਉੱਥੇ ਜਦੇ ਜਵਾਬ ਦੇ ਦੇਣਾ ਫਿਰ।
ਜਿੱਥੇ ਜਿੱਥੇ ਪਸੰਦ ਆਉਂਦਾ ਬੰਦੇ ਨੂੰ, ਉੱਥੇ ਚੀਜ਼ ਲੈਂਦਾ ਹੁੰਦਾ ਬੰਦਾ।
ਸ਼ਾਮ ਤੱਕ ਤੈਨੂੰ ਗੁਰਦੁਆਰੇ ਆਉਣਗੇ ਤੇ ਗੁਰਦੁਆਰੇ ਲੈ ਕੇ ਜਾ ਕੇ ਤੂੰ ਇਹ ਕਿੱਥੋਂ ਲੈ ਲਾ।
ਨਹੀਂ ਚਲੋ।
ਉਹ ਤਾਂ ਮਾਰਦੀ ਪਈ ਜਾਂਦੀਆਂ ਨੇ।
ਉਹਦਾ ਤਾਂ ਵਾਧੂ ਮਿਲਦੀ ਹੈ ਨਾ, ਤੂੰ ਗੁਰਦੁਆਰੇ ਜੋਗਾ ਕੁੱਤੇ ਆ ਇੰਨਾ ਤਾਂ ਕਹਿ।
ਅਗਲੇ ਦੇ ਪਾਈ ਹੋਈ ਚੀਜ਼ ਜਿਹੜੇ ਕਹਿ ਦਿੰਦੀ ਪਾਈ ਹੋਈ ਚੀਜ਼ ਕਹਿ ਦੂੰ ਆਹ ਚੀਜ਼ ਲੈਣੀ ਹੈ, ਅਗਲੇ ਨੂੰ ਪੁੱਛ ਲਾ ਭਾਈ ਕਿੱਥੋਂ ਲਿੱਤੀ, ਅਸੀਂ ਉੱਥੋਂ ਮੰਗਾ ਲਾ, ਆਨਲਾਈਨ ਮੰਗਾ ਲਾ। ਮੈਂ ਉਹਨੂੰ ਘਰੇ ਤੂੰ ਮੈਂ ਉਹਨੂੰ ਕਹਾ ਆਨਲਾਈਨ ਮੰਗਾ ਲਿਆ ਕਰ ਚੀਜ਼, ਠੀਕ ਆ ਨਹੀਂ
ਮੈਂ ਤਾਂ ਕਿਹਾ ਨਹੀਂ, ਆ ਚੀਜ਼ ਨਹੀਂ ਮੈਂ ਕਰਦੀ ਨਹੀਂ।
ਓਏ ਮੇਰੀ ਗੱਲ ਸੁਣ, ਉਹ ਆਪਣੀ ਜਗ੍ਹਾ ਬਿਲਕੁਲ ਸੱਚੀ ਆ। ਜਿੱਥੇ ਹੁਣ ਚੀਜ਼ ਪਸੰਦ ਆਊਗੀ ਬੰਦਾ ਉਹੀ ਲਊਗਾ ਔਰ ਉੱਥੇ ਹੀ ਰੇਟ ਘਟਵਾਊਗਾ।
ਮੰਨਦੇ ਤੁਸੀਂ ਇਹ ਗੱਲ? ਤੁਸੀਂ ਮੰਨਦੇ ਆ?
ਹਾਂ, ਤੂੰ ਬੜੀ ਸਿਆਣੀ।
ਪਤਾ ਕਿਆ ਕਹਿੰਦੇ ਨੇ?
ਸਾਰੀਆਂ ਦੁਕਾਨਾਂ, ਮੇਰੀ ਗੱਲ ਵੀਡੀਓ, ਤੁਸੀਂ ਵੀਡੀਓ ਦੇਖਦੇ ਹੈ ਜੀ, ਜੇ ਤੇਰੀ ਭੈਣ ਨੂੰ ਕੱਪੜਾ ਲੈਣ ਚਲੇ ਆਊਗਾ, ਹੂੰ, ਦਿਖਾ ਦਿਓ ਜੀ ਇੱਕ ਸੂਟ, ਦੋ ਸੂਟ,
ਪਰ ਹੋਰ ਦੁਕਾਨ ਚ ਤਾਂ ਨੀ ਲੈ ਕੇ ਆਂਦੇ।
ਨਹੀਂ ਚੱਕਰ ਟਾਈਮ ਬੰਦੇ ਕੋਲ ਟਾਈਮ ਹੋਵੇ ਨਾ ਜੀ,
ਦਸ ਸੂਟ, ਪੰਦਰਾਂ ਸੂਟ। ਨਹੀਂ ਮਨਿੰਦਰ ਦੇ ਡੈਡੀ ਕਿੱਥੇ ਆ ਕੇ ਬਹਿ ਗਏ ਆਪਾਂ, ਐਂ ਕਹਿੰਦੀ ਆ ਇਹ।
ਹੂੰ।
ਗੱਲ ਹੋਵੇ ਬੰਦੇ ਕੋਲ ਟਾਈਮ ਹੋਵੇ ਨਾ ਜੀ, ਫਿਰ ਟਾਈਮ ਹੋਵੇ ਫਿਰ ਬੰਦਾ ਜਿੱਥੇ ਮਰਜ਼ੀ ਜਾਏ, ਟਾਈਮ ਪੂਰਾ ਪੂਰਾ ਉਹ ਟਾਈਮ ਦੇ ਵਿੱਚ ਬੰਦਾ ਡਿਊਟੀ ਤੇ ਜਾਣਾ ਹੁੰਦਾ।
ਜੇ ਲੱਡੂ ਮੈਨੂੰ ਇੱਕ ਗੱਲ ਦੱਸ ਬੁੱਗੇ, ਖੜ ਜਾ, ਮੈਂ ਤੇਰੀ ਗੱਲ ਕਰਦਾ, ਇੱਕ ਗੱਲ ਦਾ ਮੈਨੂੰ ਜਵਾਬ ਦੇ ਦੇ।
ਸੱਚੀ ਗੱਲ ਮੇਰੀ।
ਜੇ ਬੰਦੇ ਕੋਲ ਫੈਮਿਲੀ ਜੋਗਾ ਟਾਈਮ ਨਹੀਂ ਨਾ, ਤਾਂ ਕਮਾਈਆਂ ਤੇ ਵੀ ਆਪਾਂ ਨੇ ਕੀ ਕਰਨਾ ਹੈ?
ਜੇ ਫੈਮਿਲੀ ਜੋਗਾ ਵੀ ਟਾਈਮ ਨਹੀਂ, ਜੇ ਆਪਾਂ ਆਪਣੇ ਪਰਿਵਾਰ ਵਾਸਤੇ ਵੀ ਨਹੀਂ ਨਾ ਟਾਈਮ ਕੱਢਦੇ, ਫਿਰ ਤਾਂ ਕਮਾਈਆਂ ਆਪਾਂ ਨੇ ਕਾਹਦੇ ਵਾਸਤੇ ਕਰਨੀਆਂ?
ਫਿਰ ਉਹ ਨਾ ਜਦੋਂ ਫੈਮਿਲੀ ਨੂੰ ਕਹਿ ਦਿੱਤਾ ਆਪਾਂ ਨੇ ਅੱਜ ਇੱਥੇ ਜਾਣਾ, ਤੁਸੀਂ ਤਿਆਰ ਹੋ ਜਾ, ਫੈਮਿਲੀ ਕਹਿੰਦੀ ਜੀ ਉਧਰ ਟਾਈਮ ਹੋ ਜਾਂਦਾ, ਇੱਕ ਵੱਜ ਜਾਂਦਾ, ਫੈਮਿਲੀ ਕਹਿੰਦੀ ਚਲੋ ਜੀ ਹੁਣ ਚੱਲਦੇ ਹਾਂ। ਸ਼ਾਮ ਨੂੰ ਡਿਊਟੀ ਜਾਣ ਟਾਈਮ ਇੱਕ ਵਜੇ ਬੰਦਾ ਤਿਆਰ ਹੋ ਜਾਵੇ। ਜਦੋਂ ਨੂੰ ਰਾਤ ਨੂੰ ਪਹਿਲੇ ਕਹਿਤਾ ਫੈਮਿਲੀ ਨੇ ਕੱਲ੍ਹ ਨੂੰ ਆਪਾਂ ਸਵੇਰੇ ਇੱਥੇ ਜਾਣਾ, ਤੁਸੀਂ ਸਵੇਰੇ ਸਾਢੇ ਤਿਆਰ ਹੋ ਜਾਓ। ਬੰਦੇ ਦਾ ਕਿ ਬੰਦੇ ਦੋ ਮਿੰਟ ਨਹਾਉਣਾ, ਕੱਪੜੇ ਪਾਉਣੇ, ਤਿਆਰ ਹੋ ਜਾਣਾ। ਸਭ ਤੋਂ ਵੱਧ ਟਾਈਮ ਕਿਹਨੂੰ ਲੱਗਦਾ? ਜਨਾਨੀ ਨੂੰ।
ਹਾਂ, ਇਹ ਤੇਰੀ ਮੈਂ ਮੰਨਦਾ, ਇਹ ਇਹ ਗੱਲ ਇਹ ਗੱਲ ਤੇਰੇ ਭਰੇ ਨਹੀਂ।
ਮੈਂ ਤਾਂ ਮੇਕਅਪ ਵੀ ਨਹੀਂ ਕਰਦੀ। ਆ ਹੁਣੇ ਕਰਨ ਲੱਗੀ ਆ ਦੋ ਕੁ ਆ ਥੋੜੇ ਦਿਨ ਹੋਏ
ਸ਼ੀਸ਼ੇ ਮੂਹਰੇ ਕਦੇ ਘੱਟ
ਹੈਲੋ, ਇਹ ਗੱਲ ਮੇਰੀ ਗੱਲ, ਇਹ ਗੱਲ ਉਹਦੇ ਭਰੇ ਨਾ ਸੋਚ।
ਆ।
ਆਹ ਜਿਹੜੀ ਆ ਬੈਠੀ ਆ ਆਹ, ਇਹਨੇ ਜੇ ਨੌ ਅਸੀਂ ਹਸਪੀਟਲ ਰੋਪੜ ਵੀ ਜਾਣਾ ਹੈ, ਇਹਨੂੰ ਮੈਂ ਕਹਿਣਾ ਵੀ ਨੌ ਵਜੇ ਤਿਆਰ ਰਹੀਂ, ਤਾਂ ਵੀ ਅਸੀਂ ਕਰਦੇ ਕਰਾਤੇ ਗਿਆਰਾਂ ਵਜੇ ਤੁਰ ਪੈਣਾ।
ਉਹੀ ਗੱਲ ਆ, ਟਾਈਮ ਲੱਗ ਜਾਂਦਾ ਜੀ। ਆਪਾਂ ਤਾਂ ਹੁਣ ਮੈਂ ਮੈਂ ਡਿਊਟੀ ਤੋਂ ਆਇਆ, ਮੈਂ ਸੁੱਤਾ ਪਿਆ ਸੀ ਕੱਲ, ਮੈਂ ਆ ਕੇ ਸੁੱਤਾ ਪਿਆ ਗਿਆ ਅੱਠ ਵਜੇ।
ਮੰਨਦਾ ਨਾ ਟਾਈਮ ਲੱਗ ਜਾਂਦਾ ਹੈ। ਹੂੰ।
ਮੈਂ ਇਹਨੂੰ ਕਦੋਂ ਤਿਆਰ ਹੋ ਜੀ ਕਰਦੇ ਕਰਦੇ ਕਿੰਨੇ ਵਜੇ? ਸਾਢੇ ਗਿਆਰਾਂ ਤੁਰੇ, ਸਾਢੇ ਗਿਆਰਾਂ ਵਜੇ ਘਰੋਂ ਤੁਰਿਆ ਸੀ।
ਫਿਰ ਸਾਰਾ ਕੰਮ ਮੈਂ ਕੀਤਾ, ਕਬੂਤਰਾਂ ਦਾ ਵੀ ਕੀਤਾ ਮੈਂ।
ਇਹਨੇ ਸਾਰਾ ਕੰਮ ਨਿਬੇੜ ਕੇ
ਇਹ ਕਹਿੰਦਾ ਮੈਂ ਕਬੂਤਰ।
ਹਾਂ,
ਉਹਦੇ ਕਰਕੇ ਆ ਜੀ ਫਿਰ ਟਾਈਮ ਲੱਗ ਜਾਂਦਾ। ਮੈਨੂੰ ਤਾਂ ਹੀ ਕਹਿੰਦਾ ਮੈਂ ਸੁਬਾਹ ਸੁਬਾਹ ਕੰਮ ਜਿਹੜਾ ਹੁੰਦਾ ਬੰਦੇ ਨੇ ਕੰਮ ਆਪਣਾ ਨਿਬੇੜੇ, ਸਾਜਰੇ ਬੰਦਾ ਜਾਵੇ, ਸਾਜਰੇ ਬੰਦੇ ਦਾ ਗਾਹਾਂ ਤੋਂ ਰਿਸ਼ਤਾ ਜਿਵੇਂ ਮੁੜਿਆ।
ਉਹ ਪਤਾ ਕਿਆ ਗੱਲ ਆ ਭਾਈ, ਇਹ ਨਵੀ ਦਾ ਕਸੂਰ ਨਹੀਂ, ਇਹ ਸਾਰੇ ਪਾਸੇ ਇਹੀ ਹਾਲ ਆ।
ਕਰ।
ਜਦੋਂ ਵੀ ਕਿਤੇ ਵਿਆਹ ਸ਼ਾਦੀ ਜਾਣਾ ਤਾਂ ਇਹ ਟਾਈਮ ਇਹ ਕਿਤੇ ਰਿਸ਼ਤੇਦਾਰੀ 'ਚ ਟਾਈਮ ਲਾਏ ਦਿੰਨੀ ਹੈ, ਇਹਦਾ ਵੀ ਕਸੂਰ ਨਹੀਂ।
ਹਾਂ, ਉਹ ਡਿਊਟੀ ਕਰਕੇ ਮੇਰਾ ਔਖਾ ਜੀ, ਮੈਂ ਛੁੱਟੀ ਨਹੀਂ ਕਰ ਸਕਦਾ, ਮੇਰੀ ਪੱਕੀ ਡਿਊਟੀ ਹੈ।
ਮੇਰਾ ਕਸੂਰ ਪਤਾ ਕੀ ਆ ਜੀ, ਮੈਂ ਨਾ ਮੈਂ ਪਹਿਲਾਂ ਮੇਕਅਪ ਨਹੀਂ ਸੀ ਕਰਦੀ, ਮੈਂ ਤਾਂ ਹੁਣੇ ਕਰਨ ਲੱਗੀ, ਮੈਨੂੰ ਲੱਗਦਾ ਹਫਤਾ ਦੋ ਹਫਤੇ ਹੋਏ ਮੈਂ ਕਿ ਮੇਕਅਪ ਨਹੀਂ ਕਰਿਆ ਕਦੇ ਅੱਜ ਤੱਕ, ਹੁਣੇ ਕਰਨ ਲੱਗੀ ਮੈਂ ਤਾਂ।
ਮਾਤਾ ਦੀ ਮਾਤਾ ਕਰਕੇ।
ਹਾਂ, ਦੇਖ ਮੈਂ ਤੈਨੂੰ ਦੱਸਦਾ, ਪਹਿਲਾਂ ਗੱਲ ਕੁਛ ਹੋਰ ਸੀ ਨਾ ਵੀ ਹੁਣ ਜਿਹੜੇ ਨਾ ਇਹ ਹਾਰ ਸ਼ਿੰਗਾਰ ਦਾ ਜਿਹੜਾ ਵੀ ਸਮਾਨ ਹੁੰਦਾ ਹੈ ਨਾ, ਇਹ ਸੁਹਾਗਣ ਭਾਗਣ ਹੀ ਲਾਉਂਦੀਆਂ।
ਤਾਂ ਕਰਕੇ ਹੁਣ ਥੋੜਾ ਜਿਹਾ ਮੇਕਅਪ। ਨਹੀਂ ਨਹੀਂ, ਵਿਆਹ ਤੋਂ ਬਾਅਦ ਦੀ ਗੱਲ ਕਰਦੀ ਆ ਵੀ ਵਿਆਹ ਤੋਂ ਬਾਅਦ ਵੀ ਮੈਂ ਲਾਉਂਦੀ ਨਹੀਂ ਸੀ, ਇਕੱਲੀ ਲਿਪਸਟਿਕ ਲਾਉਂਦੀ ਹੁੰਦੀ ਸੀਗੀ, ਵੀ ਹੁਣ ਲਾਉਣ ਲੱਗੀ ਆ।
ਉਦੋਂ ਕਹੀ ਹਾਂ ਜਮਾ
ਇਹ ਬੱਚਤ ਕਰਦੀ ਤੀ ਲੱਡੂ ਤੇ ਅਸੀਂ ਤਾਂ ਕੁਝ ਨਹੀਂ ਕਿਹਾ।
ਹੁਣ ਇਹ ਇਹ ਹੁਣ
ਨਹੀਂ, ਮੈਨੂੰ ਪਸੰਦ ਨਹੀਂ ਸੀਗਾ ਲਾਉਣਾ।
ਹੁਣ ਇਹ ਇਹਨੂੰ ਐ ਹੋ ਗਿਆ ਵੀ ਮੇਰਾ ਘਰ ਵਾਲਾ ਵੀ ਇਹਦਾ ਬਹੁਤਾ ਹੀ ਕੰਜੂਸ ਬਣਦਾ ਜਾਂਦਾ ਹੈ, ਵੀ ਮੈਂ ਹੁਣ ਸੁਰਖੀ ਬਿੰਦੀ ਐ ਦੱਸ ਦਵਾਂ ਇਹਨੂੰ ਵੀ ਕਿਵੇਂ ਲਾਈਦੀ ਆ, ਹੈਨਾ?
ਉਹ ਦੇਖ ਲੈ ਆ ਵੀ ਕਹਿਣਾ। ਹੂੰ।
ਹਾਂ, ਬਸ ਠੀਕ ਆ।
ਤੇ ਨੱਕ ਜੀ ਆ ਦੇਖੀ, ਇਹ ਦੇਖੀ ਹੱਥ ਜੋੜੀ ਬੈਠਾ,
ਅੱਗੇ ਤਾਂ ਆਈ ਹੋਈ ਵੀ ਬੈਠਾ ਉਹ ਵੀ ਕੋਈ ਗੱਲ ਨਹੀਂ। ਹਾਂ,
ਹੂੰ, ਹੱਥ ਜੋੜੀ ਬੈਠਾ ਅੰਗਦ ਏ।
ਹਾਂ ਬਈ, ਚੱਲੀਏ ਫਿਰ ਚਰਨਜੀਤ।
ਹਾਂ, ਚਲੋ।
ਹਾਂ, ਜਾਣਾ ਹੁਣ ਤੁਸੀਂ? ਉਹ ਤੁਸੀਂ ਜਾਣਾ ਹੁਣ ਰੋਟੀ ਪਾਣੀ
ਹਾਂਜੀ, ਅਸੀਂ ਜਾਣਾ। ਨਹੀਂ, ਰੋਟੀ ਪਾਣੀ ਖਾ ਲਿਆ ਜੀ, ਛਕ ਲਿਆ ਅਸੀਂ ਨੇ ਪ੍ਰਸ਼ਾਦਾ।
ਆਲੂ ਵਾਲੇ ਪਰੌਂਠੇ।
ਅਹ ਭੇਜਣ ਨੂੰ ਜੀ ਨਹੀਂ ਕਰਦਾ ਤੁਹਾਨੂੰ, ਅਸੀਂ ਕਹਿੰਦੇ ਰਹਿ ਜਾਓ ਯਾਰ।
ਉਹ ਕਾਹਨੂੰ ਡਿਊਟੀ ਦਾ ਪੰਗਾ, ਮੈਂ ਰਾਤ ਛੁੱਟੀ ਹੋਣੀ, ਰਾਤ ਤੇ ਬਹੁਤ ਔਖਾ ਹੋ ਗਿਆ।
ਅਸੀਂ ਵੀ ਇੱਕੜੇ ਕਰਦੇ ਹੁੰਦੇ ਭੇਜੇ, ਸਾਡਾ ਵੀ ਜੀ ਕਰਦਾ ਕਹਿੰਦਾ ਆ ਜਾ ਬਸ ਮੈਂ ਖੜ ਗਿਆ ਤਿਆਰ।
ਅੱਜ ਮੇਰੀ ਭਰਜਾਈ ਨੇ ਸਾਨੂੰ ਆਲੂ ਵਾਲੇ ਪਰੌਂਠੇ ਖਿਲਾਏ, ਪਰ ਮੈਂ ਤਾਂ ਨਹੀਂ ਖਾਦੇ ਮੁੰਡੇ ਕਰਕੇ। ਮੈਂ ਕਿਹਾ ਮੈਨੂੰ ਡਰ ਲੱਗਦਾ, ਇਹ ਛੋਟਾ ਇਹ।
ਹੂੰ।
ਇਹਨੇ ਖਿਲਾਏ ਸਾਰਿਆਂ ਨੂੰ, ਇਹਨੇ ਆਪਣੇ ਦਿਓਰ ਨੂੰ
ਹੂੰ, ਜੋ ਜਾ ਕਹਿੰਦਾ
ਮੈਂ ਉਰੇ ਹੈ ਨਹੀਂ ਤਾਂ ਜੀ, ਮੈਂ ਕੰਮ ਪਰ ਤਾਂ ਨਹੀਂ, ਅਸੀਂ ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਅੱਜ।
ਵੀ ਖਿਲਾਏ। ਤੁਹਾਡੀ ਬਣੀ ਪਈ ਆ ਰੋਟੀ। ਹੂੰ।
ਭਾਈ ਅਸੀਂ ਰਿਸ਼ਤੇਦਾਰਾਂ ਨੂੰ ਵੀ ਨਹੀਂ ਛੱਡਦੇ, ਅਸੀਂ ਤਾਂ ਉਹਨਾਂ ਨੂੰ ਵੀ ਕੰਮ ਪਰ ਲਾ
ਨਾ ਨਾ, ਇਹ ਕਹਿੰਦੀ ਕੋਈ ਨਾ ਦੀਦੀ, ਤੁਸੀਂ ਮੁੰਡਾ ਫੜ ਕੇ ਰੱਖੋ ਵੀ ਮੈਂ ਖਿਲਾਉਂਦੀ ਹਾਂ।
ਹੁਣ ਰਿਸ਼ਤੇਦਾਰ ਕਾਹਦੇ, ਹੁਣ ਤਾਂ ਅਸੀਂ ਘਰ ਦੇ ਆ।
ਹਾਂ,
ਹਾਂ, ਹੁਣ ਤਾਂ ਦੇਖ ਘਰ ਦੀ ਆ।
ਅੱਗੇ ਤੇ ਕਹਿੰਦਾ ਹੈ।
ਫਿਰ ਇਹਨੇ ਮੈਨੂੰ ਵੀ ਤਾਂ ਜਾ ਕੇ ਲਾਇਆ, ਕਹਿੰਦਾ ਦੀਦੀ ਆ ਜਾ ਹੁਣ ਤੂੰ ਵੀ ਇੱਧਰ ਨੂੰ।
ਅਬੇ ਤੂੰ ਵੀ ਤਾਂ ਘਰ ਦੀ ਹੋ ਆ।
ਹਾਂ ਹਾਂ।
ਇਹ ਬੜੀ ਸਿਆਣੀ ਯਾਰ, ਗੱਲਾਂ ਬੜੀਆਂ ਡੂੰਘੀਆਂ ਛੇੜਦੀ ਆ ਇਹ।
ਨਵੀਂ ਨੂੰ ਪਤਾ ਮੇਰਾ, ਨਵੀਂ ਦਾ ਇੱਕ ਗੱਲ ਆ, ਉਹਨੂੰ ਪਤਾ ਵੀ ਫਿਰ ਮੈਂ ਦੀਦੀ ਨੂੰ ਕਿਵੇਂ ਲਾਉਣਾ।
ਵੀ ਮੈਂ ਇਹਨੂੰ ਕਿਵੇਂ ਲਾਉਣਾ ਦੀਦੀ ਨੂੰ।
ਨਾ, ਮੈਂ ਹੁਣ ਲਾਉਂਦੀ ਨਹੀਂ ਹੁਣ ਨਾ, ਛੋਟਾ ਜਿਹਾ ਕਾਕਾ ਏ।
ਹਾਂ ਹਾਂ।
ਹੁਣ ਜੇ ਦੀਦੀ ਛੁੱਟੀਆਂ 'ਚ ਰਹਿਣ ਆਊਗੀ ਫਿਰ ਕਾਲ ਮੈਂ ਸਾਰਾ ਦਿਨ।
ਤੂੰ ਫੜ ਲਿਆ ਕਰੀ।
ਹਾਂ, ਮੈਂ ਮੈਂ ਇਹਨੂੰ ਕਹਿ ਸਕਦੀ ਆ ਵੀ ਦੀਦੀ ਤੂੰ ਆਈ ਆ।
ਨਹੀਂ ਨਹੀਂ, ਫਿਰ ਮੈਂ ਇਹਨੂੰ ਮੈਂ ਸੋਚਿਆ ਹੋਇਆ ਵੀ ਇਹ ਜੋ ਕਹਿਣਗੇ ਵੀ ਹਾਂ ਨਵੀਂ ਅੱਜ ਮੇਰਾ ਆਹ ਖਾਣ ਨੂੰ ਜੀ ਕਰਦਾ, ਮੈਂ ਬਣਾ ਕੇ ਦਊਂਗੀ।
ਉਹ ਬਣਾ ਕੇ ਦੇ।
ਹਾਂ, ਵੀ ਜਦ ਮੇਰਾ ਜੀ ਕਰਨਾ ਕਹਿਣਾ ਦੀਦੀ ਆਹ ਫੜਾ ਮੈਨੂੰ ਜਵਾਕ, ਤੂੰ ਬਣਾ ਕੇ ਮੈਨੂੰ ਖਿਲਾ ਦੇ ਹੈ।
ਨਾ ਮੈਂ ਵੀ ਖੜਾਉਂਗੀ, ਮੈਂ ਵੀ ਖੜਾਉਂਗੀ।
ਹਾਂ, ਬਸ ਆ ਦੇਖਿਆ, ਹੁਣੇ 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 ਉਹ ਕਹਿੰਦੀ ਆ, ਹੁਣੇ ਕਹਿੰਦੀ ਆ, ਦੇਖ ਲਾ ਹੁਣੇ ਫਰਮਾਇਸ਼ ਪਾਤਾ।
ਜ਼ਰੂਰੀ ਤਾਂ ਨਹੀਂ ਹੈਗਾ ਵੀ ਨਿਆਣਾ ਕੁਝ ਕਰਨਾ ਨਹੀਂ, ਕੰਮ ਤਾਂ ਕਰਨੇ ਪੈਣੇ ਨੇ। ਨਹੀਂ, ਉੱਥੇ ਤਾਂ ਖਿਲਾ ਦੂੰਗੀ, ਉਰੇ ਆ ਕੇ ਤਾਂ ਕਰਨਾ ਹੀ ਆ, ਕਰਨਾ ਹੀ ਪੈਣਾ ਬੁੱਗੇ ਉਹ ਤਾਂ।
ਹਾਂ,
ਚਾਹ ਪੀਣਾ ਚਾਹ ਨਹੀਂ
ਚੱਲ
ਇਹਦਾ ਕੋਈ ਨਾ ਪਰਮਾਤਮਾ
ਹੋਊ।
ਕੋਈ ਨਹੀਂ, ਗੱਲ ਤਾਂ ਦੇਖੋ ਸਾਰੀ ਮੁੱਕ ਜਾਂਦੀ ਆ ਪਿਆਰ ਮੁਹੱਬਤ ਤੇ, ਠੀਕ ਨਹੀਂ ਗੱਲ?
ਨੇ। ਹੂੰ।
ਜਿੱਥੇ ਬੰਦੇ ਨੂੰ ਲੱਗਦਾ ਵੀ ਮੇਰਾ ਇਹ ਘਰ ਆ, ਕੰਮ ਦੇ ਵਿੱਚ ਨਾਲੇ ਕਾਹਦੀ ਬੇਇੱਜ਼ਤੀ।
ਨਾ ਮੇਰਾ ਭਾਈ ਵੀ ਖਾਊਗਾ। ਹੂੰ, ਭਾਈ ਵੀ ਖੜਾਊਗਾ ਮੇਰਾ ਬਣਾ ਕੇ।
ਹੂੰ, ਭਾਈ ਕੌਣ?
ਇਹ ਦਿਮਾਗ 'ਚ ਸੋਚਦਾ ਹਜੇ ਵੀ ਕਿਆ ਬਣਾ ਕੇ ਖਵਾਵਾਂ ਇਹਨਾਂ ਨੂੰ।
ਉਹ ਅੱਛਾ, ਇਹ ਤਾਂ ਮੋਮੋਸ ਹੀ ਬਣਾਊ, ਬਣਾ ਦਿੰਦਾ ਸ਼ਾਹੀ ਪਨੀਰ।
ਸ਼ਾਹੀ ਪਨੀਰ।
ਹਾਂ, ਲਓ ਜੀ ਸ਼ਾਹੀ ਪਨੀਰ, ਸਤਿ ਸ਼੍ਰੀ ਅਕਾਲ।
ਚਾਹੇ
ਲੈ ਜੀ, ਮੈਂ ਖਾ ਕੇ ਦੇਖ ਲਵਾਂ ਪਹਿਲਾਂ।
ਆਪੇ ਖਾਣ ਲੱਗੀ, ਪਹਿਲੇ ਹੀ ਬਣਾ ਕੇ।
ਪਤਾ ਕੀ ਆ, ਮੈਨੂੰ ਪਨੀਰ ਬਹੁਤ ਜ਼ਿਆਦਾ ਪਸੰਦ ਆ।
ਚੰਗੀ ਗੱਲ ਆ ਵੈਸੇ ਤੇਰੇ ਵਾਸਤੇ।
ਆਹ ਦੇਖੋ, ਆਹ ਪਨੀਰ ਪਸੰਦ ਨੇ, ਆਂਡੇ ਵਾਲੇ ਕੰਮ ਕਰੇ ਹੋਏ ਪਨੀਰ ਸਾਡੇ।
ਉਹ ਚੱਲ ਕੋਈ ਨਹੀਂ, ਮਾੜਾ ਮੋਟਾ ਹੋ ਜਾਂਦਾ।
ਛਿੱਟੇ ਵੀ ਪਾਉਂਦੇ ਆ ਪਨੀਰ ਬਣਾ ਕੇ।
ਬੰਦਾ ਗਲਤੀ ਕਰਕੇ ਬੰਦਾ ਬਣਦਾ ਹੈ ਕਿ ਨਹੀਂ? ਹੁਣ ਪਤਾ ਲੱਗ ਗਿਆ ਮੇਰੇ ਛਿੱਟਾ ਕਿਉਂ ਪਿਆ, ਕਿਵੇਂ ਪਿਆ, ਹੁਣ ਉਹ ਅੱਗੇ ਤੇ ਸੋਚੂਗੀ।
ਅੱਗੇ ਸੋਚੂਗੀ ਮੈਂ ਸੌਲੀ ਬਣਾਵਾਂ ਤੇ ਆ ਕੜਛੀ ਫੇਰ ਤੇ ਫਿਰ ਆਏ ਕਰਾਂ ਉਹਦੇ ਕੇ।
ਹਾਂ, ਵੀ ਮੈਂ ਹੌਲੀ ਬਣਾਵਾਂ। ਹਾਂ,
ਇੱਕ ਤਾਂ ਨਾ ਇਹਨਾਂ ਦੇ ਕੰਮ ਤੇ ਜਾਣ ਦਾ ਟਾਈਮ ਹੁੰਦਾ, ਮੌਕੇ ਤੇ ਕਹਿ ਦਿੰਦੇ ਆ ਵੀ ਮੈਨੂੰ ਆਹ ਚੀਜ਼ ਬਣਾ ਕੇ ਦੇ, ਫਿਰ ਮੈਨੂੰ ਸਾਰਾ ਕੁਝ ਫਟਾਫਟ ਫਟਾਫਟ ਕਰਨਾ ਪੈਂਦਾ।
ਇਹ ਵੀ ਹੈ, ਇਹ ਵੀ ਜ਼ਰੂਰੀ ਬਣ ਜਾਂਦਾ। ਤੇ ਬਾਕੀ ਚਲੋ ਹੁਣ ਜੀ ਮਿਲਦੇ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।
ਕਲਾ ਵਿੱਚ ਰੱਖੇ।